ਬੇਅਦਬੀ ਕਰਨ ਵਾਲਿਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਇਸ ਦੇ ਲਈ ਬਕਾਇਦਾ ਇੱਕ ਸੂਬਾ ਸਰਕਾਰ ਕਾਨੂੰਨ ਬਣਾਵੇ। ਇਹ ਇਕਲੌਤੀ ਮੰਗ ਨੂੰ ਲੈ ਕੇ ਲਗਭਗ 6 ਮਹੀਨਿਆਂ ਤੋਂ ਕਈ ਸੈਂਕੜੇ ਫੁੱਟ ਉੱਚੇ Tower ਦੇ ਉੱਤੇ ਬੈਠੇ ਨੇ Gurjit Singh Khalsa. Gurjit Singh Khalsa ਦੀ ਇਹੋ ਜਿਹੀ ਕਿਹੜੀ ਡਿਮਾਂਡ ਹੋ ਗਈ ਕਿ ਸਰਕਾਰ ਨੂੰ ਪੂਰੀ ਨਹੀਂ ਕੀਤੀ ਜਾ ਰਹੀ?
6 ਬਾਈ 2 ਦੀ ਜਗ੍ਹਾ ਦੇ ਉੱਤੇ, 400 ਫੁੱਟ ਉੱਚੀ ਜਗ੍ਹਾ ਦੇ ਉੱਤੇ ਸਾਰਾ ਸਿਆਲ ਉੱਥੇ ਕੱਢਿਆ ਉਹਨੇ, ਕੋਰਾ ਕੱਕਰ ਜੋ ਕੁਝ ਵੀ ਸੀਗਾ ਹਨਾ ਆਪਾਂ ਸਾਰਾ। ਜਦੋਂ ਉਸ ਤੋਂ ਬਾਅਦ ਵੀ ਸਰਕਾਰ ਦੇ ਕੰਨਾਂ ਤੇ ਜੂੰ ਨਾ ਸਰਕੀ ਤੇ ਫਿਰ ਉਹਨੇ 11 ਜਨਵਰੀ ਤੋਂ ਰੋਟੀ ਖਾਣੀ ਛੱਡੀ ਹੋਈ ਹੈ। 2000 ਤੋਂ ਲੈ ਕੇ ਇਸ ਸਾਜ਼ਿਸ਼ਾਂ ਦਾ ਦੌਰ ਜਿਹੜਾ ਬੇਅਦਬੀਆਂ ਦਾ, ਪਹਿਲੋਂ ਭਨਿਆਰੇ ਵਾਲੇ ਦੇ ਚੇਲਿਆਂ ਨੇ, ਫਿਰ ਦੂਜੇ ਸਿਰਸੇ ਵਾਲਿਆਂ, ਹੁਣ ਕਈ ਹੋਰ ਲੋਕ ਜਿਹੜੇ ਨੇ ਇਹਦੇ ਵਿੱਚ ਕੁੱਦੇ ਹੋਏ ਨੇ, ਜਿਨ੍ਹਾਂ ਬਾਰੇ ਪੁਲਿਸ ਨੂੰ ਵੀ ਪਤਾ ਹੈ, ਲੀਡਰਾਂ ਨੂੰ ਵੀ ਪਤਾ ਹੈ, ਅਸੀਂ ਵੀ ਦੱਸ ਚੁੱਕੇ ਹਾਂ, ਪਰ ਕੋਈ ਕਾਰਵਾਈ ਨਹੀਂ। 10 ਸਾਲਾਂ 'ਚ, 20 ਸਾਲਾਂ ਦੇ ਵਿੱਚ ਕੋਈ ਇੱਕ ਕੇਸ ਐਸਾ ਹੋਇਆ ਕਿ ਬੇਅਦਬੀ ਹੋਣ ਤੋਂ ਪਹਿਲਾਂ ਕੋਈ ਬੰਦਾ ਫੜਿਆ ਹੋਏ? ਬਾਰ-ਬਾਰ ਡਿਕਲੇਅਰ ਕਰਕੇ ਜਿੱਦਾਂ ਨਗਾਰੇ ਦੀਆਂ ਚੋਟਾਂ ਤੇ ਤੁਸੀਂ ਉਦੋਂ ਕਹਿੰਦੇ ਹੋ ਵੀ ਹਾਂ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ, ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਸਜ਼ਾ ਦਓਗੇ ਕਿੱਥੇ ਜਦੋਂ ਕਾਨੂੰਨ ਹੀ ਨਹੀਂ ਗਾ? ਇੱਕ ਫੌਜੀ ਜਿਹੜਾ ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਬੈਠਾ, ਤੁਸੀਂ ਕਿਉਂ ਨਹੀਂ ਉਹਦੀ ਸਪੋਰਟ ਕਰਦੇ ਪਏ? ਕਿਉਂ ਨਹੀਂ ਸਾਰੇ ਪੰਜਾਬ ਦੇ ਲੋਕ ਉਹਦੀ ਸਪੋਰਟ ਕਰਦੇ ਪਏ? ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਰੁਕ ਜਾਏਗੀ ਤੇ ਇਹਦੇ ਨਾਲ ਕਿਹਨੂੰ ਖਤਰਾ ਹੈ? ਇੱਕ ਫੌਜੀ ਜੇ ਬਾਰਡਰ ਤੋਂ ਬਚ ਕੇ ਆ ਗਿਆ ਹੋਇਆ, ਉਹਦੇ ਅੰਦਰ ਇੱਕ ਦਰਦ ਹੈ, ਸਿਰਫ ਸ੍ਰੀ ਗੁਰੂ ਆਪਣੇ ਗੁਰੂ ਦਾ ਨਹੀਂ, ਉਹਨੂੰ ਸਾਰੇ ਧਰਮਾਂ ਦਾ ਦਰਦ ਹੈ ਵੀ ਬੇਅਦਬੀਆਂ ਕਿਉਂ ਹੋਣ। ਇੱਕ ਫੌਜੀ ਕਾਨੂੰਨ ਮੰਗਦਾ ਹੋਇਆ ਜੇ ਸ਼ਹੀਦ ਹੋ ਗਿਆ ਤੇ ਉਹਨੂੰ ਫਿਰ bhagwant mann ਉਹਦੇ ਘਰ ਜਾ ਕੇ 1 ਕਰੋੜ ਦੇ ਕੇ ਆਉਣਗੇ? ਵੇਖੋ, ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਵੱਲ ਇਦਾਂ ਹੀ ਪਿੱਠ ਕਰੀ ਰੱਖੀ ਨਾ, ਤੇ ਫਿਰ ਨਜ਼ਰ ਪੱਠੀ ਜੇਕਰ ਸੁਲਤਾਨਾ ਘਾਉ ਕਰਾਇਂਦਾ। ਜਿਹਨੇ ਨੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਦਗਾ ਕਮਾਇਆ, ਅੱਜ ਉਹਨਾਂ ਨੂੰ ਜਗ੍ਹਾ ਨਹੀਂ ਮਿਲਦੀ ਪਈ ਆਪਣੀ। ਜਿਹੜੇ ਪੰਜਾਂ ਪੰਜਾਂ ਸਾਲਾਂ ਦੇ ਵੀ ਦਾਅਵੇ ਕਰਦੇ ਸੀ ਨਾ, ਅੱਜ ਉਹਨਾਂ ਕੋਲ 5 ਐਮਐਲਏ ਨਹੀਂ ਹਨ।
ਬੇਅਦਬੀ ਕਰਨ ਵਾਲਿਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਇਸ ਦੇ ਲਈ ਬਕਾਇਦਾ ਇੱਕ ਸੂਬਾ ਸਰਕਾਰ ਕਾਨੂੰਨ ਬਣਾਵੇ। ਇਹ ਇਕਲੌਤੀ ਮੰਗ ਨੂੰ ਲੈ ਕੇ ਲਗਭਗ 6 ਮਹੀਨਿਆਂ ਤੋਂ ਕਈ ਸੈਂਕੜੇ ਫੁੱਟ ਉੱਚੇ Tower ਦੇ ਉੱਤੇ ਬੈਠੇ ਨੇ Gurjit Singh Khalsa, ਜਿਹੜੇ ਮੰਗ ਇੱਕੋ ਕਰ ਰਹੇ ਨੇ ਕਿ ਬੇਅਦਬੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਜੋ ਪਹਿਲਾਂ ਹੋਇਆ ਪੰਜਾਬ ਦੇ ਅੰਦਰ, ਗੁਰੂ ਸਾਹਿਬ ਦੀ ਬੇਅਦਬੀ ਕੀਤੀ ਗਈ, ਇੱਥੋਂ ਤੱਕ ਕਿ ਉਹਨਾਂ ਦੀ ਮੰਗ ਹੈ ਕਿਸੇ ਵੀ ਧਾਰਮਿਕ ਗ੍ਰੰਥ ਦੀ ਜੇਕਰ ਬੇਅਦਬੀ ਹੋ ਜਾਂਦੀ ਹੈ, ਸਿਰਫ ਗੁਰੂ ਗ੍ਰੰਥ ਸਾਹਿਬ ਨਹੀਂ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਹੋਵੇ। ਤੇ ਉਹ ਸਖਤ ਐਕਸ਼ਨ ਤਾਂ ਹੀ ਹੋ ਸਕਦਾ ਜੇਕਰ ਕਾਨੂੰਨ ਸਖਤ ਦੀ ਹੋਂਦ ਹੋਵੇ। ਕਾਨੂੰਨ ਨਹੀਂ ਹੈ ਇਸ ਤਰ੍ਹਾਂ ਦਾ, ਸਿਰਫ ਛੋਟੇ-ਮੋਟੀਆਂ ਕਾਰਵਾਈਆਂ ਕਰ ਦਿੱਤੀਆਂ ਜਾਂਦੀਆਂ ਨੇ। ਇਹ ਮੰਗ ਕਿਉਂ ਨਹੀਂ ਮੰਨੀ ਜਾ ਰਹੀ, ਅੜਿੱਕਾ ਕਿੱਥੇ ਹੈ ਤੇ ਸਰਕਾਰ ਹੁਣ ਤੱਕ ਕੀ ਜਵਾਬ ਦੇ ਰਹੀ ਹੈ, ਇਸ ਬਾਰੇ ਗੱਲ ਕਰਾਂਗੇ। ਤੇ ਉਹਨਾਂ ਨੂੰ ਵੱਖ-ਵੱਖ ਜਥੇਬੰਦੀਆਂ ਦਾ ਸਹਿਯੋਗ ਹੈ। ਵਿਅਕਤੀਗਤ ਤੌਰ ਦੇ ਉੱਤੇ ਲੋਕਾਂ ਨੇ ਗੁਰਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਬਹੁਤ ਪੋਸਟਾਂ ਲਿਖੀਆਂ ਨੇ। ਕਈ ਨਾਮੀ ਜਿਹੜੇ ਵਿਦਵਾਨ ਨੇ, ਬੁੱਧੀਜੀਵੀ ਨੇ, ਉਹ ਵੀ ਬੋਲੇ ਨੇ, ਪੱਤਰਕਾਰਾਂ ਨੇ ਰਿਪੋਰਟ ਕੀਤਾ, ਕਈ ਐਕਟਰਾਂ ਨੇ ਸਪੋਰਟ ਕੀਤੀ। ਤੇ ਹੁਣ ਸਾਡੇ ਨਾਲ ਗੁਰਪ੍ਰੀਤ ਸਿੰਘ ਖਾਲਸਾ ਜੀ ਬੈਠੇ ਨੇ, ਜਿਹੜੇ ਇੱਕ ਆਪਣੀ ਜਥੇਬੰਦੀ ਦੇ ਵੱਲੋਂ ਉਹਨਾਂ ਨੂੰ ਸਪੋਰਟ ਕਰ ਰਹੇ ਨੇ। ਉਹਨਾਂ ਦਾ ਕੀ ਮੰਨਣਾ ਹੈ ਹੁਣ ਤੱਕ ਦੇ ਇਸ ਸੰਘਰਸ਼ ਦੇ ਵਿੱਚੋਂ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਗੁਰਪ੍ਰੀਤ ਸਿੰਘ ਜੀ, ਤੁਸੀਂ ਆਪਣੀ ਜਥੇਬੰਦੀ ਵੱਲੋਂ ਪਹਿਲਾਂ ਵੀ ਕਾਫੀ ਵਾਰ ਇਸ ਮਸਲੇ ਦੇ ਵਿੱਚ ਬਕਾਇਦਾ ਹਾਜ਼ਰੀ ਵੀ ਨਹੀਂ ਲਵਾਈ, ਬਲਕਿ ਉੱਥੇ ਜਾ ਕੇ ਵੀ ਜਿਹੜੀ ਹੈ ਸ਼ਮੂਲੀਅਤ ਕੀਤੀ, ਸਰਕਾਰਾਂ ਨਾਲ ਬੈਠਕਾਂ ਕੀਤੀਆਂ। Gurjit Singh Khalsa ਦੀ ਇਹੋ ਜਿਹੀ ਕਿਹੜੀ ਡਿਮਾਂਡ ਹੋ ਗਈ ਕਿ ਸਰਕਾਰ ਨੂੰ ਪੂਰੀ ਨਹੀਂ ਕੀਤੀ ਜਾ ਰਹੀ?
ਵੇਖੋ, ਡਿਮਾਂਡ ਤਾਂ ਕੋਈ ਨਵੀਂ ਨਹੀਂ ਆ ਨਾ, ਡਿਮਾਂਡ ਤਾਂ ਉਹੀ ਹੈ ਜਿਹੜੀ ਇਹ ਜਦੋਂ ਚੋਣਾਂ ਲੜਨੀਆਂ ਸੀ ਤੇ ਕਹਿੰਦੇ ਹੁੰਦੇ ਸੀ, ਹਰ ਏਅਰਪੋਰਟ ਤੋਂ ਬਾਹਰ ਆਣ ਕੇ ਕਹਿੰਦੇ ਸੀ ਕਿ ਅਸੀਂ ਸਖਤ ਕਾਨੂੰਨ ਬਣਾਵਾਂਗੇ, ਬੇਮਿਸਾਲ ਸਜ਼ਾ ਦਾ ਕਾਨੂੰਨ ਬਣਾਵਾਂਗੇ, ਸਿੱਟਾਂ ਬੈਠ ਜਾਂਦੀਆਂ, ਸਿੱਟਾ ਨਹੀਂ ਨਿਕਲਦਾ। ਗੱਲ ਤਾਂ ਉਹੀ ਹੈ। 3 ਸਾਲ ਗੁਜ਼ਰ ਗਏ ਤੇ ਜਦ 9ਵੀਂ ਬਰਸੀ, 9 ਸਾਲ ਪਹਿਲਾਂ ਜਿਹੜੀ ਇੱਕ ਮੰਦਭਾਗੀ, ਇੱਕ ਦਰਦਨਾਕ ਘਟਨਾ ਜਿਹੜੀ ਵਾਪਰੀ ਸੀ ਬਰਗਾੜੀ ਦੇ ਵਿੱਚ, ਉਸ ਦੀ 12 ਅਕਤੂਬਰ ਨੂੰ ਜਦੋਂ ਬਰਸੀ ਸੀਗੀ ਤੇ ਉਸ ਦਿਨ ਇਹ ਵੀਰ ਸਾਡਾ ਭਾਈ Gurjit Singh Khalsa ਉਸ 400 ਫੁੱਟ ਉੱਚੇ Tower ਤੇ ਚੜ੍ਹ ਕੇ ਬੈਠ ਗਿਆ। 6 ਬਾਈ 2 ਦੀ ਜਗ੍ਹਾ ਦੇ ਉੱਤੇ, 400 ਫੁੱਟ ਉੱਚੀ ਜਗ੍ਹਾ ਦੇ ਉੱਤੇ ਸਾਰਾ ਸਿਆਲ ਉੱਥੇ ਕੱਢਿਆ ਉਹਨੇ, ਕੋਰਾ ਕੱਕਰ ਜੋ ਕੁਝ ਵੀ ਸੀਗਾ ਹਨਾ ਆਪਾਂ ਸਾਰਾ। ਜਦੋਂ ਉਸ ਤੋਂ ਬਾਅਦ ਵੀ ਸਰਕਾਰ ਦੇ ਕੰਨਾਂ ਤੇ ਜੂੰ ਨਾ ਸਰਕੀ ਤੇ ਫਿਰ ਉਹਨੇ 11 ਜਨਵਰੀ ਤੋਂ ਰੋਟੀ ਖਾਣੀ ਛੱਡੀ ਹੋਈ ਹੈ। 3 ਮਹੀਨੇ ਹੋ ਗਏ ਨੇ ਤੇ ਉਹਦੀ ਹਾਲਤ ਵਿਗੜਦੀ ਜਾ ਰਹੀ ਹੈ। ਸਰਕਾਰ ਪਤਾ ਨਹੀਂ ਹੁਣ ਕੀ ਗੱਲ ਐਸੀ, ਕਹਿੰਦੇ ਵੀ ਨੇ ਜਦੋਂ ਕਿਤੇ ਥੋੜਾ ਜਿਹਾ ਪ੍ਰੈਸ਼ਰ ਕਿਤੇ ਬਣਦਾ ਕਿਸੇ ਪਾਸਿਓਂ ਤੇ ਫਿਰ ਕਹਿੰਦੇ ਨੇ ਅਸੀਂ ਬਣਾਉਣਾ ਜੀ, ਬਣਾਉਣਾ ਜੀ, ਪਰ ਬਣਾ ਕਿਉਂ ਨਹੀਂ ਰਹੇ? ਇੰਨਾ ਸਮਾਂ ਕਿਉਂ ਲੱਗ ਰਿਹਾ? ਇਹ ਤਾਂ ਪਹਿਲੇ ਬਣ ਜਾਣਾ ਚਾਹੀਦਾ ਸੀ। ਉਦੋਂ ਤਾਂ ਕਹਿੰਦੇ ਸੀ 4 ਦਿਨਾਂ ਦੇ ਵਿੱਚ ਅਸੀਂ ਆਹ ਕਰ ਦਾਂਗੇ, ਆਹ ਤੱਕ ਬਦਲਾਅ ਲਿਆ ਦਾਂਗੇ, ਆਹ ਬਦਲਾਅ ਲਿਆ ਦਾਂਗੇ, ਪਰ ਬਦਲਾਅ ਜਿਹੜਾ ਵਾ ਉਹ ਹੁਣ ਲੋਕੀ ਕੁਝ ਹੋਰ ਹੀ ਤਰ੍ਹਾਂ ਦਾ ਦੇਖਦੇ ਪਏ ਨੇ। ਤੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਨਿੱਤਾ ਪ੍ਰਤੀ ਕਿਤੇ ਨਾ ਕਿਤੇ ਤੁਸੀਂ ਦੇਖਦੇ ਹੋ, ਹਫਤਾ ਨਹੀਂ ਲੰਘਦਾ ਕਿਤੇ ਇੱਕ ਦੋ ਘਟਨਾਵਾਂ ਵਾਪਰੀਆਂ ਹੁੰਦੀਆਂ ਨੇ। ਕਿਉਂ ਵਾਪਰਦੀਆਂ ਨੇ? ਕਿਉਂਕਿ ਸਜ਼ਾ ਹੀ ਕੋਈ ਨਹੀਂ, ਹੈਨਾ। ਤੇ ਜੇ ਕਿਤੇ ਗੁਰੂ ਘਰ ਦੇ ਪ੍ਰੇਮੀ, ਗੁਰੂ ਘਰ ਦੇ ਸ਼ਰਧਾਵਾਨ ਸਿੱਖ ਕਿਤੇ ਉਹਦਾ ਕੋਈ ਸੋਧਾ ਲਾ ਦੇਣ ਤੇ ਉਹਨਾਂ ਦੇ ਵਾਸਤੇ ਸਾਰੇ ਕਾਨੂੰਨ ਤਿਆਰ ਨੇ।
ਇਸ ਤਰ੍ਹਾਂ ਦੀਆਂ ਘਟਨਾਵਾਂ ਇਸੇ ਕਰਕੇ ਪਿੱਛੇ ਜੇ ਵਾਪਰੀਆਂ ਵੀ, ਦਰਬਾਰ ਸਾਹਿਬ ਵਾਲੀ ਇੱਕ ਬਹੁਤ ਵੱਡੀ ਘਟਨਾ ਸੀ, ਬੇਅਦਬੀ ਕਰਨ ਵਾਲਾ ਆਇਆ ਇੱਕ ਵਿਅਕਤੀ ਜਿਸ ਨੂੰ ਮੌਕੇ ਤੇ ਸੋਧਾ ਲਾਇਆ ਗਿਆ, ਉਸ ਨੂੰ ਲੈ ਕੇ ਫਿਰ ਇਤਰਾਜ਼ ਵੀ ਬੜੇ ਆਏ, ਫਿਰ ਕਹਿੰਦੇ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਫਿਰ ਜਿਹਨੇ ਭੇਜਿਆ ਸੀ ਉਹ ਫੜਿਆ ਜਾਣਾ ਤਾਂ ਹੀ ਜਾਣਾ ਸੀ ਜੇ ਇਹ ਕੁਝ ਬੋਲਦਾ, ਇਹਨੂੰ ਮਾਰ ਮੁਕਾ ਕਿਉਂ ਦਿੱਤਾ ਗਿਆ। ਇਹ ਘਟਨਾਵਾਂ ਦੀ ਜੜ੍ਹ ਤੁਹਾਨੂੰ ਕੀ ਲੱਗਦਾ ਹੈ ਉਸੇ 'ਚ ਹੀ ਪਈ ਹੈ?
ਇਹ ਘਟਨਾਵਾਂ ਦੀ ਜੜ੍ਹ ਬੜੀ ਗਹਿਰੀ ਹੈ ਜੀ। ਸਾਡੀ ਕੱਲ੍ਹ ਹੀ ਜਥੇਦਾਰ ਸਾਹਿਬ ਦੇ ਨਾਲ ਗੱਲ ਹੋ ਰਹੀ ਸੀ ਇਸੇ ਮਸਲੇ ਤੇ, ਉਹ ਕਹਿੰਦੇ ਕਿ ਸ਼੍ਰੋਮਣੀ ਕਮੇਟੀ ਨੇ ਉਸ ਦੁਸ਼ਟ ਦਾ ਸੈਂਪਲ, DNA sample ਦੇ ਵਾਸਤੇ, ਚੈਕਿੰਗ ਵਾਸਤੇ ਉਹਦੇ ਵਾਲ ਦੇ ਹੋਰ ਸੈਂਪਲ ਦਿੱਤੇ ਸੀ। ਇੰਨਾ ਸਮਾਂ ਹੋ ਗਿਆ, ਅਜੇ ਤੱਕ ਕੋਈ ਰਿਪੋਰਟ ਨਹੀਂ ਆਈ। ਆਪਾਂ ਸਾਰੇ ਜਾਣਦੇ, ਸਾਰੀ ਦੁਨੀਆ ਜਾਣਦੀ ਹੈ ਕਿ ਹਰ ਬੰਦੇ ਦਾ ਫਿੰਗਰਪ੍ਰਿੰਟ ਜਿਹੜਾ ਅੱਜ ਦੇ ਦੌਰ ਦੇ ਵਿੱਚ ਕੋਈ ਵੀ ਐਸਾ ਨਹੀਂ ਕਿ ਜਿਹਦਾ ਫਿੰਗਰਪ੍ਰਿੰਟ ਜਿਹੜਾ ਸਰਕਾਰ ਕੋਲ ਨਾ ਮੌਜੂਦ ਹੋਏ। ਕਿਉਂ ਨਹੀਂ ਲੱਭ ਸਕਦੇ ਆ? ਕਿਉਂ ਇਦਾਂ ਹੁੰਦਾ? ਇੱਕ ਹੋਰ ਘਟਨਾ ਮੈਂ ਤੁਹਾਡੇ ਨਾਲ ਹੈ ਤਾਂ ਮਤਲਬ ਬੇਅਦਬੀ ਦੀ ਘਟਨਾ, ਅਸੀਂ ਉਹਦੀ ਖੁਦ ਇਨਵੈਸਟੀਗੇਸ਼ਨ 'ਚ 3 ਮਹੀਨੇ ਲੱਗੇ ਰਹੇ ਜੀ ਪੁਲਿਸ ਦੇ ਨਾਲ। ਦੁਸ਼ਟ ਨੇ ਗੁਰਦੁਆਰਾ ਸਾਹਿਬ ਪੁਲਿਸ ਥਾਣਾ ਭੋਗਪੁਰ ਦੇ ਬਿਲਕੁਲ ਆਪੋਜ਼ਿਟ ਗੁਰਦੁਆਰਾ ਸਾਹਿਬ, ਉੱਥੇ ਉਹਨੇ ਬੇਅਦਬੀ ਕੀਤੀ। ਪੁਲਿਸ ਨੇ ਵੀ ਉਹਦੇ ਅੰਗੂਠੇ ਲਾ ਲਾ ਕੇ ਦੇਖ ਲਏ, ਉਹਦਾ ਕੋਈ ਰਿਕਾਰਡ ਨਹੀਂ ਸ਼ੋਅ ਹੋਇਆ। ਜਦੋਂ ਅਸੀਂ ਉਹਦੇ ਘਰ ਜਾ ਕੇ ਉਹਦਾ ਘਰ ਲੱਭਿਆ, ਉੱਥੇ ਜਾ ਕੇ ਪਤਾ ਕੀਤਾ, ਉਹਦਾ ਆਧਾਰ ਕਾਰਡ ਬਣਿਆ ਹੋਇਆ ਸੀ। ਸਰਕਾਰੀ ਰਿਕਾਰਡ ਚੋਂ ਅੰਗੂਠੇ ਕਿੱਦਾਂ ਗਾਇਬ ਹੋ ਰਹੇ ਨੇ? ਕੌਣ ਗਾਇਬ ਕਰਾ ਰਿਹਾ? ਕਿੱਡੇ ਵੱਡੇ ਪੱਧਰ ਦੀਆਂ ਸਾਜ਼ਿਸ਼ਾਂ ਨੇ ਤੇ ਇਹ ਸਾਜ਼ਿਸ਼ਾਂ ਦਾ ਹੱਲ ਕਿਹਨੇ ਕਰਨਾ ਹੈ? ਤੁਸੀਂ ਬਹੁਤ ਸੀਨੀਅਰ ਪੱਤਰਕਾਰ ਹੋ, ਅਸੀਂ ਤੁਹਾਨੂੰ ਦੇਖਦੇ ਰਹਿੰਦੇ, ਸੁਣਦੇ ਵੀ ਰਹਿੰਦੇ ਹਾਂ। ਅੱਜ ਤੱਕ 2000 ਤੋਂ ਲੈ ਕੇ ਇਹ ਸਾਜ਼ਿਸ਼ਾਂ ਦਾ ਦੌਰ ਜਿਹੜਾ ਬੇਅਦਬੀਆਂ ਦਾ, ਪਹਿਲੋਂ ਭਨਿਆਰੇ ਵਾਲੇ ਦੇ ਚੇਲਿਆਂ ਨੇ, ਫਿਰ ਦੂਜੇ ਸਿਰਸੇ ਵਾਲਿਆਂ, ਹੁਣ ਕਈ ਹੋਰ ਲੋਕ ਜਿਹੜੇ ਨੇ ਇਹਦੇ ਵਿੱਚ ਕੁੱਦੇ ਹੋਏ ਨੇ, ਜਿਨ੍ਹਾਂ ਬਾਰੇ ਪੁਲਿਸ ਨੂੰ ਵੀ ਪਤਾ ਹੈ, ਲੀਡਰਾਂ ਨੂੰ ਵੀ ਪਤਾ ਹੈ, ਅਸੀਂ ਵੀ ਦੱਸ ਚੁੱਕੇ ਹਾਂ, ਪਰ ਕੋਈ ਕਾਰਵਾਈ ਨਹੀਂ। ਮੈਂ ਇੱਕ ਸਵਾਲ ਕਰਨਾ ਚਾਹੁੰਦਾ ਤੁਹਾਡੇ ਜ਼ਰੀਏ ਸਾਰੇ ਡੀਜੀਪੀ ਪੰਜਾਬ ਜਾਂ ਹੋਮ ਮਿਨਿਸਟਰ ਨੂੰ ਸਵਾਲ ਕਰਨਾ ਚਾਹੁੰਦਾ ਕਿ ਪਿਛਲੇ 10 ਸਾਲਾਂ 'ਚ, 20 ਸਾਲਾਂ ਦੇ ਵਿੱਚ ਕੋਈ ਇੱਕ ਕੇਸ ਐਸਾ ਹੋਇਆ ਕਿ ਬੇਅਦਬੀ ਹੋਣ ਤੋਂ ਪਹਿਲਾਂ ਕੋਈ ਬੰਦਾ ਫੜਿਆ ਹੋਏ? ਕੀ ਪੰਜਾਬ ਦੀ ਇੰਟੈਲੀਜੈਂਸ ਟੋਟਲ ਫੇਲਿਅਰ ਹੈ? ਐਡੀਆਂ ਵੱਡੀਆਂ ਵੱਡੀਆਂ ਸਾਜ਼ਿਸ਼ਾਂ ਹੋ ਰਹੀਆਂ, ਸ਼੍ਰੀ ਦਰਬਾਰ ਸਾਹਿਬ ਅਟੈਕ ਹੋ ਜਾਣਾ, ਉਹ ਬੰਦਾ 3 ਦਿਨ ਉੱਥੇ ਘੁੰਮਦਾ ਰਿਹਾ, ਸਾਡੀ ਇੰਟੈਲੀਜੈਂਸ ਕਿੱਥੇ ਸੀ? ਕਿਉਂ ਨਹੀਂ? ਚਲੋ ਇੱਕ ਤਾਂ ਕੇਸ ਫੜਿਆ ਜਾਏ ਨਾ। ਆਮ ਛੋਟੀਆਂ ਮੋਟੀਆਂ ਫੜ ਲੈਂਦੇ ਜੀ, ਆ ਫਲਾਣੀ ਥਾਂ ਤੇ 4 ਬੰਦੇ ਬੈਠੇ ਸੀ, ਉਹਨਾਂ ਕੋਲ ਆ ਮਿਲਿਆ, ਉਹ ਸਾਜ਼ਿਸ਼ ਕਰਦੇ ਪਏ ਸੀ, ਅਸੀਂ ਆਹ ਕਰਨਾ। ਇਹ ਸਾਜ਼ਿਸ਼ਾਂ ਕਿਉਂ ਨਹੀਂ ਫੜੀਆਂ ਜਾ ਰਹੀਆਂ?
ਹੁਣ ਤੇ ਸੱਤਾ ਵਿੱਚ ਤਬਦੀਲੀ ਵੀ ਕਾਫੀ ਵਾਰੀ ਹੋ ਗਈ। ਚਲੋ 2015 ਦੀ ਕਾਂਡ ਦੀ ਆਪਾਂ ਐਗਜ਼ਾਮਪਲ ਲੈ ਕੇ ਚੱਲਦੇ ਹਾਂ, ਜਿਹਦੇ ਕਰਕੇ Gurjit Singh Khalsa ਹੋਰਾਂ ਨੇ ਵੀ ਇਹ ਕਦਮ ਚੁੱਕਿਆ ਕਿ ਹੁਣ ਸਖਤੀ ਨਾਲ ਆਉਣਾ ਪੈਣਾ ਮੈਦਾਨ 'ਚ। ਉਸ ਤੋਂ ਲੈ ਕੇ ਹੁਣ ਤੱਕ 2-3 ਵਾਰੀ ਸੱਤਾ ਦੀ ਤਬਦੀਲੀ ਹੋ ਗਈ, ਕਿ ਕੋਈ ਵੀ ਸਰਕਾਰ ਸੁਹਿਰਦ ਨਹੀਂ ਇਸ ਮਾਮਲੇ 'ਚ?
ਜਦੋਂ ਕੁਰਸੀ ਤੇ ਬਹਿਣਾ ਹੁੰਦਾ, ਜਦੋਂ ਕੁਰਸੀ ਲੈਣੀ ਹੁੰਦੀ ਹੈ ਨਾ, ਉਦੋਂ ਇਹ ਬੇਅਦਬੀ ਸਭ ਤੋਂ ਵੱਡਾ ਮੁੱਦਾ ਹੈ, ਕਿਉਂਕਿ ਬੇਅਦਬੀ ਚਾਹੇ ਕੋਈ ਬੋਲਦਾ ਤੇ ਚਾਹੇ ਕੋਈ ਨਹੀਂ ਬੋਲਦਾ, ਜਿੰਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਬੇਅਦਬੀਆਂ ਦੇ ਉੱਤੇ ਪੋਲਿਟਿਕਸ ਕੀਤੀ ਆ, ਜਾਂ ਜੇ ਇੱਕ ਲਫ਼ਜ਼ ਮੈਂ ਕਈ ਵਾਰੀ ਮੀਡੀਆ ਦੇ ਵਿੱਚ ਯੂਜ਼ ਕਰਦਾ ਕਿ ਦਗਾ ਕੀਤਾ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਧੋਖਾ ਹੈ। ਤੁਸੀਂ ਇੱਕ ਪ੍ਰੋਮਿਸ ਕਰਕੇ ਆਉਂਦੇ ਹੋ, ਬਾਰ-ਬਾਰ ਡਿਕਲੇਅਰ ਕਰਕੇ, ਜਿੱਦਾਂ ਨਗਾਰੇ ਦੀਆਂ ਚੋਟਾਂ ਤੇ ਤੁਸੀਂ ਉਦੋਂ ਕਹਿੰਦੇ ਹੋ ਵੀ ਹਾਂ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ, ਦੋਸ਼ੀਆਂ ਨੂੰ ਸਜ਼ਾਵਾਂ ਦੇਵਾਂਗੇ। ਸਜ਼ਾ ਦਓਗੇ ਕਿੱਥੇ ਜਦੋਂ ਕਾਨੂੰਨ ਹੀ ਨਹੀਂ ਗਾ? 7 ਸਾਲ ਉਹ ਕੇਸ ਲੜਦਾ ਰਿਹਾ ਫੌਜੀ ਵੀਰ ਆਪਣੀ ਪ੍ਰੀ ਮੈਚੁਰ ਰਿਟਾਇਰਮੈਂਟ ਲਈ, ਯੰਗ ਮੁੰਡੇ ਨੇ, ਗੁਰਸੇਵਕ ਸਿੰਘ ਫੌਜੀ ਨੇ 7 ਸਾਲ ਉਹਨੇ ਕੇਸ ਲੜਿਆ, 5 ਬੰਦੇ ਦੋਸ਼ੀ ਡਿਕਲੇਅਰ ਹੋ ਗਏ, ਮੌਕੇ ਤੇ ਜ਼ਮਾਨਤ, ਉਹ ਘਰੇ ਜਾ ਕੇ ਪਹਿਲਾਂ ਲੁੱਡੀਆਂ ਪਾਉਣ ਡਏ ਨੇ। ਇਹ ਵਿਚਾਰਾ ਹੁਣ ਸੁਪਰੀਮ ਕੋਰਟ ਤੱਕ ਭੱਜਿਆ ਫਿਰਨ ਡਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਸੀ ਅਸੀਂ ਇਹਦਾ ਕੇਸ ਲੜਾਂਗੇ, ਉਹ ਵਿਚਾਰਾ ਆਪਣੇ ਪੱਲਿਓਂ ਕਰਨ ਡਿਆ। ਰੋਈਏ ਤੇ ਰੋਈਏ ਕਿੱਥੇ? ਸਰਕਾਰਾਂ ਨੂੰ ਕਹੀਏ ਕਿ ਆਪਣੇ ਕਮੇਟੀਆਂ ਨੂੰ ਕਹੀਏ ਭਾਈ ਇੱਕ ਫੌਜੀ ਜਿਹੜਾ ਆਪਣਾ ਸਾਰਾ ਕੁਝ ਦਾਅ ਤੇ ਲਾ ਕੇ ਬੈਠਾ, ਤੁਸੀਂ ਕਿਉਂ ਨਹੀਂ ਉਹਦੀ ਸਪੋਰਟ ਕਰਦੇ ਪਏ? ਕਿਉਂ ਨਹੀਂ ਸਾਰੇ ਪੰਜਾਬ ਦੇ ਲੋਕ ਉਹਦੀ ਸਪੋਰਟ ਕਰਦੇ ਪਏ? ਸਰਕਾਰੀ ਆਪਣੀ ਫੌਜ ਦੀ ਨੌਕਰੀ ਛੱਡ ਕੇ, ਆਪਾਂ ਨੂੰ ਪਤਾ ਕਿ ਫੌਜ ਦੀ ਨੌਕਰੀ ਕਿੰਨੀ ਆਉਂਦੀ ਹੈ, 12,000 ਦੀ ਸਿਕਿਉਰਿਟੀ ਦੀ ਜੌਬ ਕਰਦਾ ਪਿਆ, ਤੇ ਉਹਦੇ ਵਿੱਚੋਂ ਛੁੱਟੀ ਲੈ ਕੇ ਜਾਂਦਾ ਹੈ ਉੱਥੇ ਸੁਪਰੀਮ ਕੋਰਟ ਦੇ ਵਿੱਚ। ਆ ਪਿੱਛੇ ਤਰੀਕ ਪਈ ਸੀ ਉਹਦੀ 3 ਤਰੀਕ, ਹੁਣ ਫਿਰ 24 ਤਰੀਕ ਪੈ ਗਈ ਹੈ। ਸੋ ਗੱਲ ਇਹ ਆ ਕਿ ਇੰਨਾ ਸਾਰਾ ਕੁਝ ਪਬਲਿਕ ਕਿਉਂ ਚੱਲੇ? ਇਹ ਸਰਕਾਰਾਂ ਕਾਹਦੇ ਵਾਸਤੇ ਨੇ? ਕਿਉਂ ਇਹਨਾਂ ਨੂੰ ਅਸੀਂ ਚੁਣਿਆ?
ਜਿਵੇਂ ਤੁਸੀਂ ਕਿਹਾ ਕਿ ਜਦੋਂ ਸੱਤਾ ਦੀ ਕੁਰਸੀ ਤੇ ਬਹਿਣਾ ਹੁੰਦਾ ਉਦੋਂ ਬੜੇ ਵੱਡੇ ਵੱਡੇ ਦਾਅਵੇ। aam aadmi party ਨੇ 2022 ਤੋਂ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਦੇ ਨਾਮ ਨੂੰ ਬਹੁਤ ਵਰਤਿਆ, ਉਹਨਾਂ ਦੀਆਂ ਵੀਡੀਓ ਅੱਜ ਵੀ ਵਾਇਰਲ ਹੋ ਜਾਂਦੀਆਂ ਨੇ, ਕਿਆ ਖੜੇ ਆ ਸਾਡੇ ਕੋਲ, ਇਹ ਕਰਨਗੇ 24 ਘੰਟਿਆਂ ਚ ਨਿਤਾਰਾ।
ਬਿਲਕੁਲ ਜੀ, ਕੁੰਵਰ ਵਿਜੇ ਪ੍ਰਤਾਪ ਸਿੰਘ, ਅਸੀਂ ਉਹਨਾਂ ਨੂੰ ਇੱਕ ਵਾਰੀ, ਸ਼ਾਇਦ ਤੁਹਾਨੂੰ ਯਾਦ ਹੋਣਾ, ਆਪਣੀ ਪਹਿਲੀ ਮੀਟਿੰਗ ਸੀ ਜਦੋਂ ਅਸੀਂ ਉਹਨਾਂ ਨੂੰ ਹਾਅ ਦਾ ਨਾਰਾ ਸਨਮਾਨ ਦਿੱਤਾ ਸੀਗਾ। ਵਿਧਾਨ ਸਭਾ 'ਚ ਨਹੀਂ ਸੀ ਬੋਲਣ ਦਿੱਤਾ, ਬੇਅਦਬੀ ਦੇ ਉੱਤੇ ਬੋਲਣ ਲਈ ਸਮਾਂ ਨਹੀਂ ਦਿੱਤਾ, ਹੈ ਨਾ।
ਅੱਜ ਵੀ ਉਹ ਦਰਦ ਅੰਦਰ ਲਈ ਬੈਠੇ ਨੇ। ਵੇਖੋ, ਜਿਹੜੇ ਬੰਦੇ ਕੋਲ ਇੱਕ ਤਗੜਾ ਪਲੇਅਰ ਹੋਏ ਹਨਾ, ਜਦੋਂ ਆਪਾਂ ਕ੍ਰਿਕਟ 'ਚ ਕਹਿ ਦਿੰਦੇ ਤੇਂਦੁਲਕਰ ਵਰਗਾ ਪਲੇਅਰ ਹੋਏ ਤੇ ਉਹਨੂੰ ਐਕਸਟਰਾ 'ਚ ਬਿਠਾ ਛੱਡੇ, ਇਹ ਤਾਂ ਫਿਰ ਸੋਚ 'ਚ ਖੋਟ ਹੈ ਨਾ ਕਿਤੇ। ਜੇ ਤੁਹਾਡੇ ਕੋਲ ਐਡਾ ਵੱਡਾ ਇੱਕ ਕਾਬਲ ਅਫਸਰ, ਜਿਹਨੂੰ ਤੁਸੀਂ ਹੋਮ ਮਿਨਿਸਟਰ ਡਿਕਲੇਅਰ ਕਰ ਦਿੱਤਾ ਸੀਗਾ ਇਲੈਕਸ਼ਨ ਤੋਂ ਪਹਿਲਾਂ ਵੀ ਅੰਮ੍ਰਿਤਸਰ ਵਾਲਿਓ ਇਹਨੂੰ ਜਿਤਾ ਕੇ ਭੇਜੋ, ਇਹ ਤੁਹਾਡਾ ਗ੍ਰਹਿ ਮੰਤਰੀ ਬਣੇਗਾ, ਉਹਨੂੰ ਐਸੇ ਖੁੱਡੇ ਲਾਈਨ ਲਾਇਆ, ਉਹਨੂੰ ਬੋਲਣ ਦਾ ਮੌਕਾ ਨਹੀਂ, ਉਹਦੀ ਆਵਾਜ਼ ਨਹੀਂ। ਕਿਉਂ? ਕਿਉਂਕਿ ਉਹ ਬੇਅਦਬੀ ਦੀ ਗੱਲ ਕਰਦਾ ਪਿਆ।
ਉਹ ਤੇ ਆਪ ਕਹਿੰਦੇ ਮੈਂ ਤਾਂ ਜਲੀਲ ਹੋ ਗਿਆ।
ਬਿਲਕੁਲ, ਇਹ ਮੈਂ ਸਮਝਦਾ ਇਹਨਾਂ ਨੂੰ ਜਲੀਲ ਜਿਹੜੇ ਕਰਦੇ ਪਏ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਗੁਰੂ ਗ੍ਰੰਥ ਸਾਹਿਬ ਜੀ ਤੋਂ ਵੱਡਾ ਸੈਕੂਲਰਿਜ਼ਮ ਕੀ ਹੈਗਾ ਜੀ? ਕੁਝ ਹੋ ਸਕਦਾ ਕੋਈ ਦੁਨੀਆ ਭਰ ਦੇ ਵਿੱਚ ਹੋ ਸਕਦਾ ਕਿਤੇ? ਅੱਜ ਤਾਂ ਦੁਨੀਆ ਮੰਨਦੀ ਪਈ ਹੈ। ਕਿਹੜੇ ਧਰਮ ਦੇ ਉਪਾਸ਼ਕ ਜਿਹੜੇ ਉੱਥੇ ਨਹੀਂ ਬੈਠੇ?
ਪੰਜਾਬ ਦੇ ਵਿੱਚ ਵੈਸੇ ਤਾਂ ਨਾ ਕੋਈ ਪ੍ਰਵਾਸੀ ਮਜ਼ਦੂਰ ਇੱਥੇ ਆ ਕੇ ਗੜਬੜੀ ਕਰੇ ਤੇ ਸਾਰੇ ਦੁਆਲੇ ਹੋ ਜਾਂਦੇ ਨੇ, ਇੱਕ ਵੱਡੀ ਕੰਪੇਨ ਚੱਲ ਜਾਂਦੀ ਹੈ। ਹੁਣ ਕੁੰਵਰ ਵਿਜੇ ਪ੍ਰਤਾਪ ਤੇ ਪੰਜਾਬ 'ਚ ਜੰਮੇ ਨਹੀਂ ਉਹ, ਤੇ ਉਹ ਤਾਂ ਉਸ ਹਿਸਾਬ ਨਾਲ ਉਹ ਵੀ ਪ੍ਰਵਾਸੀ ਹੋਏ, ਪਰ ਉਹ ਇੱਥੇ ਹਾ ਦਾ ਨਾਰਾ ਮਾਰ ਰਹੇ ਆ, ਬਾਕੀ ਸਾਰੇ ਚੁੱਪ ਨੇ।
ਬਿਲਕੁਲ, ਇਹ ਜਵਾਬ ਦਿਓ ਭਈ ਪੰਜਾਬ ਦੇ ਐਮਐਲਏ, ਤੁਹਾਨੂੰ ਅਕਸਰ ਇਹ ਗੱਲ ਪੁੱਛੀ ਜਾਂਦੀ ਹੈ। ਹੁਣ ਇੱਕ ਗੱਲ ਮੈਂ ਇੱਥੇ ਦੋ ਬੰਦਿਆਂ ਨੂੰ ਕ੍ਰੈਡਿਟ ਦੇਣਾ ਚਾਹਾਂਗਾ, ਜਿਹੜਾ ਇੱਕ ਤਾਂ ਚੇਤਨ ਸਿੰਘ ਜੋੜਾ ਮਾਜਰਾ, ਉੱਥੋਂ ਸਮਾਣੇ ਤੋਂ ਐਮਐਲਏ ਨੇ ਜਿਹੜੇ, ਉਹਨਾਂ ਨੇ 21 ਤਰੀਕ ਨੂੰ ਆਵਾਜ਼ ਉਠਾਈ ਸੀ ਕਿ ਕਾਨੂੰਨ ਬਣਾਓ, ਰੂਲਿੰਗ ਪਾਰਟੀ ਦੇ ਐਮਐਲਏ ਨੇ ਨਾ। ਫਿਰ ਲਾਸਟ ਡੇ ਜਿੱਦਣ ਸ਼ੈਰੀ ਕਲਸੀ ਜਿਹੜੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਵੀ ਨੇ aam aadmi party ਦੇ, ਐਮਐਲਏ ਵੀ ਨੇ ਬਟਾਲੇ ਤੋਂ, ਉਹਨਾਂ ਨੇ ਵੀ ਇਹ ਮੰਗ ਕੀਤੀ ਭਈ ਹੁਣ ਤਾਂ ਤੁਹਾਡੇ ਆਪਣੇ ਬੋਲਣ ਲੱਗ ਪਏ, ਹੁਣੀ ਪੂਰੀ ਕਰ ਦਿਓ, ਇਹਨੂੰ ਪੂਰੀ ਕਰਨ 'ਚ ਹਰਜ ਕੀ ਹੈ? ਜਥੇਦਾਰ ਸਾਹਿਬ ਦਾ ਪਰਸੋਂ ਬਿਆਨ ਆਇਆ, ਕਹਿੰਦੇ ਕਿ ਇਹਦੇ ਨਾਲ ਕੋਈ ਮੁਲਕ ਨੂੰ ਖਤਰਾ ਹੈ? ਦੱਸੋ ਤਾਂ ਸਹੀ, ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਰੁਕ ਜਾਏਗੀ ਤੇ ਇਹਦੇ ਨਾਲ ਕਿਹਨੂੰ ਖਤਰਾ ਹੈ? ਕਿਹੜੇ ਧਰਮ ਨੂੰ ਖਤਰਾ? ਬਾਬਾ ਕਬੀਰ ਸਾਹਿਬ ਦੇ ਧਰਮ ਨੂੰ ਖਤਰਾ, ਬਾਬਾ ਰਵਿਦਾਸ ਜੀ ਦੇ ਧਰਮ ਨੂੰ ਖਤਰਾ, ਭਗਤ ਨਾਮਦੇਵ ਜੀ ਦੇ ਧਰਮ ਨੂੰ ਖਤਰਾ, ਅੱਲਾ ਵਾਲਿਆਂ ਨੂੰ ਖਤਰਾ। ਅੱਲਾ ਪਾਕੰ ਪਾਕੰ ਸ਼ੱਕ ਕਰੂੰ ਜੇ ਦੂਸਰੋਏ। ਕਿ ਕਿਹੜੇ ਧਰਮ ਦੀ ਗੱਲ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਕਰਦੇ ਤੇ ਕਿਹਦਾ ਭਲਾ ਨਹੀਂ ਮੰਗਦੇ?
ਤੁਸੀਂ ਕਾਨੂੰਨ ਦੀ ਮੰਗ ਦੀ ਗੱਲ ਕਰਦੇ ਹੋ, ਇਸੇ ਕਰਕੇ ਖਾਲਸਾ ਜੀ ਹੋਰੀ ਜਿਹੜੇ ਬੈਠੇ ਆ ਐਡੇ ਵੱਡੇ ਉੱਚੇ Tower ਦੇ ਉੱਤੇ, ਥੋੜੀ ਜਿਹੀ ਜਗ੍ਹਾ ਦੇ ਉੱਤੇ, ਉਹਨਾਂ ਦੀ ਆਪ ਦੀ ਹਾਲਤ ਕਿੰਨੀ ਵਿਗੜ ਚੁੱਕੀ ਆ ਹੁਣ ਤੱਕ ਸਾਰੇ ਜਾਣਦੇ ਆ। ਪਰ ਗੱਲ ਇਹ ਹੈ ਕਿ ਜਦੋਂ ਟੇਬਲ ਟਾਕ ਦੀ ਵਾਰੀ ਆਈ, ਤੁਹਾਡੀ ਅਫਸਰਾਂ ਨਾਲ ਬੈਠਕਾਂ ਹੁੰਦੀਆਂ ਨੇ ਜਥੇਬੰਦੀਆਂ ਦੀਆਂ, ਉਹ ਕੀ ਕਹਿੰਦੇ ਆ? ਕੁਛ ਤਾਂ ਕਹਿੰਦੇ ਹੋਣੇ।
ਅਫਸਰਾਂ ਨੂੰ ਜਦੋਂ ਮਿਲਦੇ ਆ ਨਾ ਜੀ, ਇੱਕ ਘੜਿਆ ਘੜਾਇਆ ਜਿਹਾ ਜਵਾਬ, ਕਾਨੂੰਨ ਪੰਜਾਬ ਨਹੀਂ ਬਣਾ ਸਕਦਾ, ਕਾਨੂੰਨ ਕੇਂਦਰ ਹੀ ਬਣਾ ਸਕਦਾ। ਅਸੀਂ ਜਿੱਦਾਂ ਪਹਿਲਾਂ ਅਮੈਂਡਮੈਂਟ ਦੇ ਮਤਾ ਪਾ ਕੇ ਭੇਜਿਆ ਸੀ, ਦੋ ਵਾਰੀ ਜਾ ਚੁੱਕਾ, ਤੁਹਾਨੂੰ ਪਤਾ 16 ਚ ਵੀ ਗਿਆ, ਫਿਰ 18 ਦੇ ਵਿੱਚ ਗਿਆ, ਉਸ ਤੋਂ ਬਾਅਦ ਖਤੋ ਕਿਤਾਬਤ ਵੀ ਚੱਲਦਾ ਰਿਹਾ। ਉਹ ਗਿੱਲਾ ਪੀਣ ਹੈ, ਹੁਣ ਕੇਂਦਰ ਵਾਲੇ ਨਹੀਂ ਮੰਨਦੇ ਤੇ ਤੁਸੀਂ ਤਾਂ ਮੰਨ ਜਾਓ। ਉਹ ਕਹਿੰਦੇ ਨੇ ਕਿ ਪੰਜਾਬ ਆਪਣਾ ਕਾਨੂੰਨ ਨਹੀਂ ਬਣਾ ਸਕਦਾ, ਫਿਰ ਯੂਪੀ ਵਾਲਿਆਂ ਕਿੱਦਾਂ ਬਣਾ ਲਿਆ ਵੀ? ਲਵ ਜਹਾਦ ਤੇ ਯੂਪੀ ਦਾ ਆਪਣਾ ਕਾਨੂੰਨ ਹੈ, ਪਹਿਲਾਂ ਉਹਨਾਂ ਨੇ 20 ਦੇ ਵਿੱਚ ਇਹ ਕਾਨੂੰਨ ਬਣਾਇਆ, 10 ਸਾਲ ਦੀ ਸਜ਼ਾ ਰੱਖੀ। ਫਿਰ ਪਿਛਲੇ ਸਾਲ 24 ਦੇ ਵਿੱਚ ਅਗਸਤ ਦੇ ਵਿੱਚ ਉਹਨਾਂ ਨੇ ਇਹਨੂੰ ਉਮਰ ਕੈਦ 'ਚ ਤਬਦੀਲ ਕਰਤਾ। ਆਪਣੇ ਕਾਨੂੰਨ 'ਚ ਆਪ ਹੀ ਅਮੈਂਡਮੈਂਟ ਕਰੀ ਜਾ ਰਹੇ, ਗਵਰਨਰ ਦਸਤਖਤ ਕਰੀ ਜਾ ਰਹੇ, ਤੇ ਪੰਜਾਬ ਨੂੰ ਕੀ ਹੋਇਆ ਜੀ? ਆ ਪਿਛਲੇ ਮਹੀਨੇ ਦੀ ਗੱਲ ਹੈ। ਆਪਾਂ ਕਹਿੰਦੇ ਨੇ ਹਿਮਾਚਲ ਛੋਟਾ ਜਿਹਾ ਸੂਬਾ ਵਾ, ਇਦਾਂ ਉਦਾਂ ਹਨਾ, ਕਮਜ਼ੋਰ ਹੈ, ਇਹ ਉਹ। ਉੱਥੇ ਕਾਂਗਰਸ ਦੀ ਸਰਕਾਰ ਨੇ ਨਸ਼ਾ ਤਸਕਰਾਂ ਦੇ ਵਾਸਤੇ ਮੌਤ ਦੀ ਸਜ਼ਾ ਤੇ 10 ਲੱਖ ਜੁਰਮਾਨੇ ਦਾ ਕਾਨੂੰਨ ਬਣਾਤਾ। ਉਹ ਕਿੱਦਾਂ ਬਣ ਗਿਆ? ਜੇ ਕਾਂਗਰਸ ਵਾਲੇ, ਸੈਂਟਰ 'ਚ ਤਾਂ ਬੀਜੇਪੀ ਦੀ ਸਰਕਾਰ ਹੈ, ਜੇ ਕਾਂਗਰਸ ਵਾਲੇ ਕਾਨੂੰਨ ਬਣਾ ਸਕਦੇ ਆਪਣੇ ਰਾਜ ਦਾ, ਤੇ ਝਾੜੂ ਵਾਲੇ ਆਪਣੇ ਰਾਜ ਦਾ ਕਾਨੂੰਨ ਕਿਉਂ ਨਹੀਂ ਬਣਾ ਸਕਦੇ ਪੰਜਾਬ ਜਿਉਂਦਾ ਗੁਰਾਂ ਦੇ ਨਾਮ ਉੱਤੇ?
ਇਹ ਦਲੀਲਾਂ ਜਦੋਂ ਤੁਸੀਂ ਉਹਨਾਂ ਕੋਲ ਰੱਖਦੇ ਹੋ, ਉਦੋਂ ਜਵਾਬ ਕੀ ਹੁੰਦਾ?
ਜਵਾਬ ਕੁਝ ਨਹੀਂ ਹੁੰਦਾ ਜੀ। ਨਹੀਂ ਜੀ, ਸਾਨੂੰ ਮੀਟਿੰਗ ਆ ਗਈ, ਅਸੀਂ ਉੱਥੇ ਜਾਣਾ ਜੀ, ਸਾਨੂੰ ਸੀਐਮ ਸਾਹਿਬ ਦੀ ਮੀਟਿੰਗ ਆ ਗਈ, ਸਾਨੂੰ ਜਾਣਾ ਪੈਣਾ, ਸਾਨੂੰ ਇਹ ਹੈ, ਸਾਨੂੰ ਉਹ ਹੈ। ਇਹਨਾਂ ਦਲੀਲਾਂ ਦਾ ਜਵਾਬ ਹੀ ਕੋਈ ਨਹੀਂ ਦੇ ਰਿਹਾ।
ਮਤਲਬ ਡੰਗ ਟਪਾਇਆ ਜਾ ਰਿਹਾ, ਜਿਹੜਾ ਲੰਘ ਜਾਵੇ ਸੌਖਾ ਹੈ।
ਮਸਲਾ ਤਾਂ ਇਹ, ਸਾਨੂੰ ਤਾਂ ਇਹ ਮਹਿਸੂਸ ਹੁੰਦਾ ਕਿ ਇਹ ਬਲੀਆਂ ਚਾਹੁੰਦੇ ਨੇ। ਇੱਕ ਫੌਜੀ ਜੇ ਬਾਰਡਰ ਤੋਂ ਬਚ ਕੇ ਆ ਗਿਆ ਹੋਇਆ, ਉਹਦੇ ਅੰਦਰ ਇੱਕ ਦਰਦ ਹੈ। ਸਿਰਫ ਸ੍ਰੀ ਗੁਰੂ ਆਪਣੇ ਗੁਰੂ ਦਾ ਨਹੀਂ, ਉਹਨੂੰ ਸਾਰੇ ਧਰਮਾਂ ਦਾ ਦਰਦ ਹੈ ਵੀ ਬੇਅਦਬੀਆਂ ਕਿਉਂ ਹੋਣ। ਇੱਕ ਫੌਜੀ ਕਾਨੂੰਨ ਮੰਗਦਾ ਹੋਇਆ ਜੇ ਸ਼ਹੀਦ ਹੋ ਗਿਆ ਤੇ ਉਹਨੂੰ ਫਿਰ bhagwant mann ਉਹਦੇ ਘਰ ਜਾ ਕੇ 1 ਕਰੋੜ ਦੇ ਕੇ ਆਉਣਗੇ? ਇਹਨਾਂ ਨੂੰ ਸ਼ਰਮ ਨਾ ਆਏਗੀ? ਇਹ ਬਲੀਆਂ ਲੈਣਾ ਚਾਹੁੰਦੇ ਨੇ। ਪੰਜਾਬ ਦਾ ਮਾਹੌਲ ਤਾਂ ਅੱਗੇ ਇਹਨਾਂ ਕੋਲ ਸਾਂਭਿਆ ਨਹੀਂ ਜਾ ਰਿਹਾ। ਨੇਤਾ ਪ੍ਰਤੀ ਕਿਤੇ ਕਿਤੇ ਅੱਜ ਦੀ ਘਟਨਾ ਤੋਂ ਤਾਂ ਤੁਸੀਂ ਦੇਖ ਹੀ ਲਈਏ, ਜਲੰਧਰ ਦੇ ਵਿੱਚ ਹਨਾ, ਇੱਕ ਨਾਮਵਰ ਜਿਹੜੇ ਆਗੂ ਨੇ, ਉਹਨਾਂ ਦੇ ਘਰ ਉੱਥੇ ਬਲਾਸਟ ਹੋਇਆ, ਥਾਣਿਆਂ ਦੇ ਉੱਤੇ ਹੋ ਰਿਹਾ। ਉਹ ਭਈ ਗੁਰੂ ਗ੍ਰੰਥ ਸਾਹਿਬ ਜੀ ਦੀ ਵੇਖੋ, ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਵੱਲ ਇਦਾਂ ਹੀ ਪਿੱਠ ਕਰੀ ਰੱਖੀ ਨਾ, ਤੇ ਫਿਰ ਨਜ਼ਰ ਪੱਠੀ ਜੇਕਰ ਸੁਲਤਾਨਾ ਘਾਓ ਕਰਾਇਂਦਾ। ਜਿਹਨੇ ਨੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਦਗਾ ਕਮਾਇਆ, ਅੱਜ ਉਹਨਾਂ ਨੂੰ ਜਗ੍ਹਾ ਨਹੀਂ ਮਿਲਦੀ ਪਈ ਆਪਣੀ। ਜਿਹੜੇ ਪੰਜਾਂ ਪੰਜਾਂ ਸਾਲਾਂ ਦੇ ਵੀ ਦਾਅਵੇ ਕਰਦੇ ਸੀ ਨਾ, ਅੱਜ ਉਹਨਾਂ ਕੋਲ 5 ਐਮਐਲਏ ਨਹੀਂ ਹੈ ਨੇ। ਸੋ ਇਹ ਸੋਚਣਾ ਬਣਦਾ ਤੇ ਕਰਨਾ ਬਣਦਾ।
ਤੇ ਜਦੋਂ ਇੰਨਾ ਕੁਝ ਸਾਹਮਣੇ ਆਇਆ, ਸ਼ੀਸ਼ਾ ਵੀ ਦੇਖ ਰਿਹਾ ਵੀ ਹਸ਼ਰ ਕੀ ਹੋਇਆ ਮਗਰਲਿਆਂ ਦਾ, ਅਸੀਂ ਸਾਰਾ ਉਮਰ ਤੇ ਬੈਠੇ ਨਹੀਂ ਰਹਿਣਾ ਸੱਤਾ ਦੇ ਵਿੱਚ, ਅਹਿਸਾਸ ਨਹੀਂ ਉਹਨਾਂ ਦੇ ਚਿਹਰਿਆਂ ਤੇ ਝਲਕਦਾ ਤੁਹਾਨੂੰ ਨਜ਼ਰ ਆਇਆ ਕਦੇ ਨੇੜਿਓਂ ਲੰਘਦੇ ਹੋ ਤਾਂ?
ਵੇਖੋ, ਆਮ ਤੌਰ ਤੇ ਇੱਕ ਕਹਾਵਤ ਹੁੰਦੀ ਹੈ ਕਿ ਜਿਹੜੇ ਲੀਡਰ ਹੁੰਦੇ ਨਾ, ਰਾਜਸੀ ਨੇਤਾ 'ਚ ਖਾਸ ਤੌਰ ਤੇ, ਇਹਨਾਂ ਦੇ ਖਾਣ ਵਾਲੇ ਹੋਰ ਹੁੰਦੇ ਤੇ ਵਿਖਾਉਣ ਵਾਲੇ ਹੋਰ ਹੁੰਦੇ ਨੇ। ਜਦੋਂ ਤੁਸੀਂ ਜਾਓਗੇ, ਤੁਹਾਡਾ ਇਦਾਂ ਸਵਾਗਤ ਕਰਨਾ, ਬੜੀ ਦੇਰ ਬਾਅਦ ਆਏ ਤੁਸੀਂ, ਮਿਲਦੇ ਨਹੀਂ, ਆਹ ਨਹੀਂ ਹੁੰਦਾ, ਆਓ ਪ੍ਰਸ਼ਾਦਾ ਛਕੋ, ਆਓ ਆਹ ਕਰੋ, ਹੈਂ, ਹੱਥ ਫੜ ਫੜ ਕੇ ਖਲੋਣਗੇ, ਜਤਾਉਣਗੇ ਕਿ ਸਾਡੇ ਤੋਂ ਵੱਧ ਤੁਹਾਡਾ ਹਿੱਤੂ ਕੌਣ ਹੈ। ਪਰ ਸਾਡਾ ਹਿੱਤ ਤਾਂ ਹੈ ਹੀ ਕੋਈ ਨਹੀਂ, ਅਸੀਂ ਤਾਂ ਗੁਰੂ ਸਾਹਿਬ ਦੀ ਆਨ ਸ਼ਾਨ ਦੇ ਵਾਸਤੇ ਤੜਫਦੇ ਪਏ ਹਾਂ। ਤੁਹਾਨੂੰ ਯਾਦ ਆਪਾਂ ਕਈ ਸਾਲ ਪਹਿਲਾਂ ਤੋਂ ਇਹੀ ਉਦੋਂ ਜੇ ਬੇਅਦਬੀ ਇਜਲਾਸ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸੱਦਣ ਦਾ ਵੀ ਇਹੀ ਕਾਰਨ ਸੀ ਕਿ ਕਾਨੂੰਨ ਬਣਾ ਦਿਓ।
ਕਾਨੂੰਨ ਕਿਉਂ ਨਹੀਂ ਬਣਾ ਰਹੇ ਭਈ? ਬੇਮਿਸਾਲ ਸਜ਼ਾ ਦੀ ਗੱਲ। ਮੈਂ ਅੱਜ ਵੀ ਕੇਜਰੀਵਾਲ ਸਾਹਿਬ ਇਸ ਚੈਨਲ ਦੇ ਮਾਧਿਅਮ ਤੋਂ, ABC channel ਦੇ ਮਾਧਿਅਮ ਤੋਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਚੋਣਾਂ ਤੋਂ ਪਹਿਲਾਂ ਧਾਰੀਵਾਲ ਦੀ ਸਟੇਜ ਤੇ ਕ੍ਰਿਸਮਸ ਦੇ ਮੌਕੇ ਤੇ ਤੁਸੀਂ ਸਪੈਸ਼ਲ ਸਟੇਜ ਲਗਾਈ ਸੀ। ਉਸ ਵੇਲੇ ਦਾਸ ਨੂੰ ਸਟੇਜ ਤੇ ਬੁਲਾ ਕੇ ਤੇ ਮੈਮੋਰੈਂਡਮ ਅਸੀਂ ਦਿੱਤਾ ਸੀ। ਉਹ ਮੈਮੋਰੈਂਡਮ ਕਿਹੜੇ ਖੂਹ 'ਚ ਸੁੱਟ ਛੱਡਿਆ ਜੇ? ਇਹੀ ਮੈਮੋਰੈਂਡਮ ਸੀ ਜਿਹੜੀ ਗੱਲ ਕਰਕੇ ਭਾਈ Gurjit Singh Khalsa ਉੱਤੇ ਚੜਿਆ ਬੈਠਾ ਕਿ ਕਾਨੂੰਨ ਬਣਾ ਦਿਓ, ਕੋਈ ਸਖਤ ਸਜ਼ਾ ਕਰ ਦਿਓ, ਉਮਰ ਕੈਦ ਕਰ ਦਿਓ, ਮੌਤ ਦੀ ਸਜ਼ਾ ਕਰ ਦਿਓ, ਕੁਝ ਤਾਂ ਕਰ ਦਿਓ। ਕਰਦੇ ਹੀ ਨਹੀਂ ਪਏ, ਕੀ ਕਰੀਏ?
Gurjit Singh Khalsa ਜੀ ਨਾਲ ਤੁਹਾਡੀ ਲਾਸਟ ਵਾਰੀ ਜਦੋਂ ਅਖੀਰਲੇ ਸਮੇਂ ਕਦੋਂ ਗੱਲ ਹੁੰਦੀ ਹੈ, ਜਾਂ ਜਿੰਨੀ ਵਾਰੀ ਵੀ ਗੱਲ ਹੋਈ ਉਹ ਸੋਚ ਕੀ ਰਹੇ ਅੱਜ ਕੱਲ੍ਹ?
ਉਹਨਾਂ ਨਾਲ ਲਗਭਗ ਰੋਜ਼ ਹੀ ਗੱਲ ਹੁੰਦੀ ਹੈ ਜੀ। ਉਹਨਾਂ ਦੀ ਸੋਚ ਬੜੀ ਉੱਚੀ ਤੇ ਪਵਿੱਤਰ ਸੋਚ ਹੈ। ਉਹ ਚਾਹੁੰਦੇ ਤੇ ਜਿੱਦਣ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਹੁਕਮ ਕੀਤਾ ਸੀ ਵੀ ਪ੍ਰਸ਼ਾਦਾ ਛਕ ਲਓ, ਉਹ ਛਕ ਸਕਦੇ ਸੀ ਨਾ, ਪਰ ਉਹਨਾਂ ਦੇ ਮਨ 'ਚ ਇਹ ਭਾਵਨਾ ਹੈ ਕਿ ਇੱਕ ਵਾਰੀ ਜੇ ਇਹ ਸੰਘਰਸ਼ ਨੂੰ ਕਮਜ਼ੋਰ ਪਾਤਾ, ਜਿੱਦਾਂ ਭਾਈ ਗੁਰਬਖਸ਼ ਸਿੰਘ ਦਾ ਮਰਨ ਵਰਤ ਸੀਗਾ, ਤੁਸੀਂ ਸਾਰਿਆਂ ਨੇ ਦੇਖਿਆ ਨਾ, ਬਾਪੂ ਸੂਰਤ ਸਿੰਘ ਦਾ ਸੀਗਾ, ਉਹ ਕਹਿੰਦੇ ਨੇ ਕਿ ਨਹੀਂ, ਹੁਣ ਜਾਂ ਤਾਂ ਸ਼ਹਾਦਤ ਹੋਏਗੀ ਤੇ ਜਾਂ ਕਾਨੂੰਨ ਬਣੇਗਾ। ਮੈਂ ਸੰਗਤ ਜੀ ਇੱਕ ਸੱਚਾਈ ਤੁਹਾਡੇ ਸਾਹਮਣੇ ਰੱਖ ਰਿਹਾ। ਉਹ ਵੀਰ ਦਿਨ 'ਚ 2 ਵਾਰੀ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਪਾਤਸ਼ਾਹ ਸ਼ਹਾਦਤ ਦੇ ਦਰਵਾਜ਼ੇ ਖੋਲ੍ਹ ਦਿਓ। ਤੇ ਸਿੱਖਾਂ ਨੂੰ ਬੇਨਤੀ ਕਰਦਾ, ਉਹ ਫਖਰ ਕਰੋ, ਉਹ ਵੀਰ ਦੇ ਨਾਲ ਖਲੋ ਜਾਓ। ਤੁਹਾਡੇ ਕੋਲ ਅੱਜ ਵੀ ਐਸੇ ਐਸੇ ਗੁਰੂ ਪਿਆਰ ਵਾਲੇ ਸਿੰਘ ਮੌਜੂਦ ਨੇ ਜਿਹੜੇ ਸ਼ਹਾਦਤ ਮੰਗਦੇ ਪਏ ਨੇ, ਕੁਰਬਾਨੀ ਦੇਣ ਨੂੰ, ਸ਼ਾਂਤਮਈ ਕੁਰਬਾਨੀ ਹੈ। ਆਪਾਂ ਇਤਿਹਾਸ ਦੀਆਂ ਗੱਲਾਂ ਕਰਦੇ, ਸਾਡੇ ਸਾਹਮਣੇ ਇਤਿਹਾਸ ਲਿਖਿਆ ਜਾ ਰਿਹਾ। ਭਾਈ ਮਨੀ ਸਿੰਘ ਜੀ ਦਾ ਇਤਿਹਾਸ ਚੇਤੇ ਕਰ ਕਰਕੇ ਆਪਾਂ ਕਈ ਵਾਰੀ ਭਾਵੁਕ ਹੋ ਜਾਂਦੇ ਹਾਂ। ਦੂਸਰੇ ਸਿੰਘਾਂ ਦਾ ਇਤਿਹਾਸ, ਭਾਈ ਤਾਰੂ ਸਿੰਘ ਦਾ ਇਤਿਹਾਸ ਚੇਤੇ ਕਰਕੇ ਆਪਾਂ ਭਾਵੁਕ ਹੁੰਦੇ। ਤੇ ਤੁਹਾਡੇ ਸਾਹਮਣੇ ਹੀ ਇੱਕ ਤਾਰੂ ਸਿੰਘ ਵਰਗਾ ਨੌਜਵਾਨ 40 ਸਾਲਾਂ ਦਾ, ਉਹਦਾ ਘਰ ਪਰਿਵਾਰ ਹੈ, ਬੱਚੇ ਨੇ ਉਹਦੇ, ਉਹਦਾ ਬੱਚਾ +2 10th matric ਦੇ ਐਗਜ਼ਾਮ ਦਿੱਤੇ ਨੇ ਉਹਨੇ ਇਹਨਾਂ ਹਾਲਾਤਾਂ 'ਚ, ਮਾਤਾ ਉਹਦੀ, ਉਹਦਾ ਵੀ ਪਰਿਵਾਰ ਹੈ। ਤੇ ਇੱਕ ਪੈਸੇ ਦਾ ਮੁਹਤਾਜ ਨਹੀਂ ਉਹ, ਇੱਕ ਪੈਸਾ ਨਹੀਂ ਉਹਨੇ ਕਿਸੇ ਤੋਂ ਇਸ ਪੱਖ ਤੋਂ ਲਿਆ ਗਿਆ। ਪਰਿਵਾਰ ਆਪਣਾ ਗੁਜ਼ਾਰਾ ਕਰੇ ਜਾਂ ਨਾ ਕਰੇ, ਐਸੇ ਯੋਧਿਆਂ ਦੇ ਨਾਲ ਖੜੇ ਹੋ ਜਾਓ ਜਿਹੜੇ ਸ਼ਹਾਦਤ ਮੰਗਦੇ ਪਏ ਨੇ। ਤੇ ਸ਼ਹਾਦਤ ਐਵੇਂ ਮੰਗੀ ਨਹੀਂ ਜਾਂਦੀ ਭਾਈ ਸਾਹਿਬ। ਆਪਾਂ ਬੈਠੇ ਹਾਂ ਦੋਵੇਂ ਭਰਾ, ਮੰਨ ਲਓ ਅੱਜ ਆਪਾਂ ਰੋਟੀ ਨਹੀਂ ਖਾਂਦੇ ਹਨਾ, ਭਾਵੇਂ 4 ਵਾਰੀ ਕੌਫੀ ਪੀ ਲਓ, ਚਾਹ ਪੀ ਲਓ ਹਨਾ, ਦੁੱਧ ਵੀ ਪੀ ਲਓ, ਪਾਣੀ ਵੀ ਪੀ ਲਓ, ਕੀ ਆਪਾਂ ਰੋਟੀ ਖਾਧੇ ਬਗੈਰ ਸੌਂ ਸਕਦੇ ਹਾਂ?
ਗੁਜ਼ਾਰਾ ਨਹੀਂ ਹੁੰਦਾ,
ਗੁਜ਼ਾਰਾ ਨਹੀਂ ਹੁੰਦਾ। ਈਵਨ ਕਿ ਆਪਾਂ ਪੰਜਾਬੀਆਂ ਦਾ ਤਾਂ ਇਹ ਹੁੰਦਾ ਵੀ ਕਈ ਕੁਛ ਖਾ ਖੂ ਵੀ ਲਈਏ ਨਾ ਤੇ ਘਰੇ ਜਾ ਕੇ ਫੇਰ ਚੱਲ ਦੋ ਕੁ ਪ੍ਰਸ਼ਾਦੇ ਛਕ ਹੀ ਲਈਏ। ਤੇ ਉਹ ਵੀਰ 3 ਮਹੀਨਿਆਂ ਤੋਂ ਬਿਨਾਂ ਰੋਟੀ ਤੋਂ ਬੈਠਾ ਹੋਇਆ, ਕਾਹਦੇ ਵਾਸਤੇ?
ਸਿੱਖੋ ਕਾਹਦੇ ਵਾਸਤੇ? ਉਹ ਵੀਰ 3 ਮਹੀਨਿਆਂ ਤੋਂ ਸਿਰਫ ਸਰਕਾਰ ਤੇ ਦਬਾਅ ਬਣਾਉਣ ਵਾਸਤੇ। ਕਈ ਵੀਰ ਕਹਿ ਦਿੰਦੇ ਨੇ ਵੀ ਭੁੱਖੇ ਰਹਿਣ ਦਾ ਸੰਵਿਧਾਨ ਸਿੱਖੀ ਦੇ ਸੰਕਲਪ ਹੀ ਨਹੀਂ ਆ।
ਹਾਂ, ਸੰਕਲਪ ਹੀ ਨਹੀਂ ਹੈ।
ਭਾਈ ਸੰਘਰਸ਼ ਦੇ ਵਿੱਚ ਇਹ ਸੰਕਲਪ ਕੀਤੇ ਨੇ। ਭਾਈ ਸਾਹਿਬ ਭਾਈ ਰਣਧੀਰ ਸਿੰਘ ਅਖੰਡ ਕੀਰਤਨੀ ਜਥੇ ਦੇ ਬਾਨੀ ਤੇ ਮੁਖੀ, ਉਹਨਾਂ ਦਾ ਇਤਿਹਾਸ ਪੜ੍ਹ ਕੇ ਵੇਖੋ, ਜੇਲ੍ਹ ਚਿੱਠੀਆਂ ਦੇ ਵਿੱਚ ਮੇਰੇ ਖਿਆਲ ਉਹਨਾਂ 7-8 ਵਾਰੀ ਜੇਲ੍ਹਾਂ ਦੇ ਵਿੱਚ ਕੜਾਕੇ ਝੱਲੇ ਨੇ। ਜੇਲ੍ਹਾਂ ਵਾਲਿਆਂ ਨੂੰ ਝੁਕਣਾ ਪੈਂਦਾ ਸੀ। ਉਹ ਗੋਰੇ ਝੁਕ ਗਏ, ਉਹ ਆ ਸਾਡੇ ਆਪਣੇ ਹੀ ਨੇ, ਫਿਰ ਵੀ ਕਿਤੇ ਨਾ ਕਿਤੇ ਤਾਂ ਇਹਨਾਂ ਦੇ ਕੋਈ ਨਾ ਕੋਈ ਸਾਂਝ ਹੈਗੀ ਆ ਨਾ, ਰੱਖੀ ਹੈ ਜੀ।
ਭਗਤ ਸਿੰਘ ਹੋਰਾਂ ਨੇ ਰੱਖੀ ਹੈ ਜੇਲ੍ਹ।
ਇਹ ਸੰਘਰਸ਼ ਅੱਜ ਦੇ ਸਮੇਂ ਦਾ ਸੰਘਰਸ਼ ਜਿਹੜਾ ਉਹ ਕੋਈ ਖੁਸ਼ੀ ਨੂੰ ਜਾਂ ਕਿਸੇ ਹੋਰ ਗੱਲ ਦੇ ਵਿੱਚ ਨਹੀਂ ਰੱਖ ਰਿਹਾ, ਕਿਸੇ ਵਿਖਾਵੇ ਵਾਸਤੇ ਨਹੀਂ ਭੁੱਖ ਹੜਤਾਲ ਰੱਖ ਲਿਆ। ਉਹਦੇ ਵੀ ਅੰਦਰ ਪੀੜਾਂ ਹੁੰਦੀਆਂ ਨੇ। ਪਰਸੋਂ ਰਾਤ ਉਹ ਅੱਧਾ ਪੌਣਾ ਘੰਟਾ ਤੜਫਿਆ ਉੱਤੇ, ਉੱਥੇ ਤੜਫਣ ਦੀ ਵੀ ਜਗ੍ਹਾ ਨਹੀਂ। ਜੇ ਮੰਨ ਲਓ ਇੱਕ ਬੰਦੇ ਦੇ ਸਵੀਅਰ ਪੇਨ ਹੋ ਰਹੀ ਆ ਪੇਟ 'ਚ, 2 ਫੁੱਟ ਬਾਈ 6 ਫੁੱਟ ਦੀ ਜਗ੍ਹਾ 'ਚ 6 ਫੁੱਟ ਦਾ ਇਨਸਾਨ ਤੇ ਜਿਹਦਾ ਚੌੜਾਈ ਜਿਹਦੀ ਕਰੀਬ 2 ਫੁੱਟ ਆਲਰੇਡੀ ਆ, ਉੱਥੇ ਕਿੱਥੋਂ ਪਾਸਾ ਕਿੱਥੋਂ ਲਏਗਾ, ਕਿਹੜੀ ਜਗ੍ਹਾ ਤੇ ਲਏਗਾ, ਲੱਤਾਂ ਕਿੱਥੋਂ ਇਕੱਠੀਆਂ ਕਰੇਗਾ, ਕਿਵੇਂ ਉਹਨੂੰ ਉਹ ਸਾਡੇ ਦੂਜਾ ਜਿਹੜੇ ਸੇਵਾਦਾਰ ਨੇ ਪ੍ਰਗਟ ਸਿੰਘ ਵਗੈਰਾ, ਉਹਨਾਂ ਵਿਚਾਰੇ ਕਿੱਦਾਂ ਉਹਨੂੰ ਉਸ ਵੇਲੇ ਸਾਂਭਿਆ। ਉਹਦੇ ਯੂਰਨ ਦੇ ਵਿੱਚ ਖੂਨ ਆ ਰਿਹਾ, ਲਗਾਤਾਰ ਆ ਰਿਹਾ ਪਿਛਲੇ 5 ਦਿਨਾਂ ਤੋਂ। ਉਹਦੇ ਕਿਡਨੀਆਂ ਤੇ ਇਫੈਕਟ ਹੋ ਗਿਆ, ਉਹਦੇ ਲਿਵਰ ਤੇ ਇਫੈਕਟ ਹੋ ਗਿਆ, ਉਹਦਾ ਪੇਟ ਜਿਹੜਾ ਗੁਬਾਰੇ ਵਾਂਗੂ ਫੁੱਲਿਆ ਹੋਇਆ, ਉਹਦਾ ਜਿਹੜੇ ਮਸਾਣੇ ਨੇ ਉਹ ਉਹਨਾਂ ਨੂੰ ਸੋਜਿਸ਼ ਆ ਚੁੱਕੀ ਹੈ। ਪਰ ਉਹ ਇੱਕੋ ਹੀ ਇਹਨਾਂ ਨੂੰ ਤਰਲੇ ਲੈ ਰਿਹਾ, ਭਾਈ ਕਾਨੂੰਨ ਬਣਾ ਦਿਓ, ਇਹ ਕਾਨੂੰਨ ਬਣਾ ਦਿਓ। ਮੈਂ ਤੁਹਾਡੇ ABC channel ਦੇ ਮਾਧਿਅਮ ਦੇ ਰਾਹੀਂ ਸਾਰੇ ਪੰਜਾਬੀਆਂ ਨੂੰ ਤੇ ਖਾਸ ਤੌਰ ਤੇ ਧਰਮੀ ਫੌਜੀਆਂ ਨੂੰ, ਉਹਦੇ ਨਾਲ ਨਾਲ ਸਾਰੇ ਫੌਜੀਆਂ ਨੂੰ, ਸਾਬਕਾ ਫੌਜੀਆਂ ਸਾਰਿਆਂ ਨੂੰ ਬੇਨਤੀ ਕਰਦਾ, ਮੌਜੂਦਾ ਨੂੰ ਬੇਨਤੀ ਕਰਦਾ, ਉਹ ਤੁਹਾਡਾ ਭਰਾ ਇੱਕ ਉੱਥੇ ਚੜ੍ਹਿਆ ਬੈਠਾ ਜੀ। ਫੌਜੀਆਂ ਦਾ ਆਪਸ ਵਿੱਚ ਬਹੁਤ ਪਿਆਰ ਹੁੰਦਾ, ਬਾਰਡਰਾਂ ਤੇ ਇੱਕ ਦੂਜੇ ਵਾਸਤੇ ਜਾਨ ਵੀ ਛਿੜਕ ਦਿੰਦੇ ਨੇ ਇੱਕ ਦੂਜੇ ਨੂੰ ਬਚਾਉਣ ਵਾਸਤੇ। ਉਹਦੇ ਵਾਸਤੇ ਵੀ ਕਿਤੇ ਹਾਅ ਦਾ ਨਾਅਰਾ ਮਾਰ ਦਿਓ ਭਾਈ।
ਜੀ।
ਹੈਂ, ਕਈ ਵਾਰੀ ਨਾ ਇੱਕ ਗੱਲ ਹੁੰਦੀ ਜਦੋਂ ਕਿਤੇ ਇੱਦਾਂ ਦੀ ਐਜੀਟੇਸ਼ਨ ਜੇ ਹੈ ਨਾ ਕੋਈ ਥੋੜ੍ਹੀ ਧਾਰਮਿਕ ਹੋ ਜੇ ਤੇ ਕਹਿੰਦੇ ਜੀ ਅਸੀਂ ਮੁਲਾਜ਼ਮ ਹਾਂ, ਅਸੀਂ ਨਹੀਂ ਉੱਥੇ ਜਾਣਾ, ਇੱਥੇ ਹੈ ਨਾ ਉਹ ਸਰਕਾਰੀ ਕੰਮ ਹੈ ਜੀ। ਤੇ ਜਦੋਂ ਆਪਣੀ ਤਨਖਾਹ ਦਾ ਮਸਲਾ ਹੁੰਦਾ, ਉਹੀ ਮੁਲਾਜ਼ਮ ਸਾਰੇ ਇਕੱਠੇ ਹੋ ਕੇ ਤੇ ਉੱਥੇ ਪੁਲਿਸ ਦੇ ਨਾਲ ਗੁੱਥਮ ਗੁੱਥੀ ਹੋ ਰਹੇ ਹੁੰਦੇ ਨੇ। ਉਦੋਂ ਨਹੀਂ ਐਂਟੀ ਸਰਕਾਰ ਹੁੰਦਾ। ਮਤਲਬ ਅਸੀਂ ਦੋਗਲੇ ਹੋ ਚੁੱਕੇ ਹਾਂ, ਆਪਣੇ ਹਿੱਤ ਆਪਣਾ, ਮੈਨੂੰ ਕੀ ਫਾਇਦਾ, ਮੈਨੂੰ ਕੀ ਫਾਇਦਾ।
ਹਿੱਤ ਦੇਖਦੇ ਆ।
ਜੇ ਗੁਰੂ ਦੀ ਸ਼ਾਨ ਬਹਾਲ ਹੋ ਜਾਏਗੀ ਸਾਰੇ ਪੰਜਾਬ ਦਾ ਹੀ ਫਾਇਦਾ। ਜੇ ਗੁਰੂ ਸਾਹਿਬ ਦੀ ਸ਼ਾਨ ਨਹੀਂ ਬਹਾਲ, ਜੇ ਗੁਰੂ ਸਾਹਿਬ ਦੇ ਉੱਤੇ ਬਾਰ-ਬਾਰ ਅਟੈਕ ਆ ਰਿਹਾ, ਤੇ ਤੁਸੀਂ ਕਿਹੜੇ ਪੰਜਾਬ ਨੂੰ ਰੰਗਲਾ ਬਣਾਉਣ ਦੀ ਗੱਲ ਕਰਦੇ ਪਏ? ਉਹ ਰੰਗਲਾ ਕਿੱਦਾਂ ਬਣ ਜੂਗਾ? ਕਿੱਥੋਂ ਰਹਿਮਤਾਂ ਲੈ ਕੇ ਆਵੋਗੇ? ਅਸੀਂ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਦੇ, ਖਾਸ ਤੌਰ ਤੇ ਇਹ ਜਿਹੜੇ ਲੀਡਰ ਨੇ ਇਹ ਕਿਹੜੇ ਮੂੰਹ ਨਾਲ ਜਾ ਕੇ ਉੱਥੇ ਮੱਥਾ ਟੇਕਦੇ ਕਿ ਜਿਹੜਾ ਅਜੇ ਤੱਕ ਉਹ ਦੁਸ਼ਟ ਦੇ ਬਾਰੇ ਇਹਨਾਂ ਨੂੰ ABC ਵੀ ਨਹੀਂ ਪਤਾ ਲੱਗੀ ਵੀ ਉਹ ਕੌਣ ਆ।
ਉਹ ਕਹਿੰਦੇ ਆ ਨਾ ਵੀ ਉਹਨੂੰ ਖਪਾਤਾ। ਆ ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਲੰਘਿਆ ਸੀਗਾ, ਉਹ ਤਾਂ ਤੁਹਾਡੇ ਕੋਲ ਹੀ ਬੈਠਾ। ਮੇਰੇ ਖਿਆਲ 100 ਤੋਂ ਵੱਧ ਇਹਨਾਂ ਦੇ ਕੋਲ ਬੈਠੇ ਨੇ। ਦੱਸੋ ਕਿਹਦੇ ਚੋਂ ਕੀ ਕੱਢਿਆ ਤੁਸੀਂ? ਤੁਸੀਂ ਚੰਡੀਗੜ੍ਹ ਦੇ ਸੀਨੀਅਰ ਪੱਤਰਕਾਰ ਹੋ, ਪੂਰੀ ਬਰੀਕੀ ਦੇ ਨਾਲ ਵਾਲ ਦੀ ਖੱਲ ਵੀ ਲਾਉਂਦੇ। ਕਦੀ ਕਿਸ ਇੱਕ ਕੇਸ ਦੇ ਵਿੱਚ ਕੁਝ ਦੱਸਿਆ ਇਹਨਾਂ ਨੇ?
ਨਹੀਂ।
ਹਨਾ, ਸਵਾਏ ਆ ਜਿਹੜਾ ਕੇਸ ਆ ਇੱਕ ਆਪਣਾ ਬਰਗਾੜੀ ਵਾਲਾ ਜਾਂ ਉਹ ਜਿਹੜਾ ਸਾਰਾ ਹਨਾ, ਉਹ ਹਾਈ ਲੈਵਲ ਦੇ ਉੱਤੇ ਚਲਾ ਗਿਆ, ਸਿੱਟ ਬੈਠੀ ਉਹਦੇ ਚ ਆ ਚਾਰ ਪੰਜ ਬੰਦੇ। ਉਸ ਤੋਂ ਇਲਾਵਾ ਪੰਜਾਬ 'ਚ 450 ਤੋਂ ਵੱਧ ਬੇਅਦਬੀਆਂ ਹੋ ਚੁੱਕੀਆਂ ਨੇ, ਪੰਜਾਬ, ਹਰਿਆਣੇ, ਹਿਮਾਚਲ 'ਚ ਵੀ ਸਮਝ ਲਓ। ਕਿਸੇ ਇੱਕ ਕੇਸ 'ਚ ਕੁਝ ਨਿਕਲਿਆ ਬਾਹਰ? ਕਿਉਂ ਨਹੀਂ ਨਿਕਲਦਾ ਪਿਆ ਭਈ? ਕਿਉਂ ਨਹੀਂ ਨਿਕਲਦਾ ਪਿਆ? ਇਹਦਾ ਜਵਾਬ ਦਿਓ। ਇਹ ਪੰਜਾਬ ਨੇ ਜਵਾਬ ਮੰਗਣਾ ਹੈ। ਰਹਿ ਗਿਆ ਸਾਲ ਇੱਕ ਹੀ। ਕੋਈ ਨਹੀਂ, ਭਾਈ ਗੁਰਜੀਤ ਸਿੰਘ ਸ਼ਹੀਦ ਹੋ ਗਿਆ, ਅੱਗੇ ਵੀ ਸ਼ਹੀਦ ਹੋਣ ਵਾਲੇ ਖੜੇ ਹੋ ਗਏ ਨੇ। ਤੇ ਸ਼ਹਾਦਤਾਂ ਦਾ ਦੌਰ ਜਿਹੜਾ ਇਹ ਕਦੀ ਮੁੱਕਿਆ ਨਹੀਂ। ਸ਼ਾਂਤਮਈ ਰਹਿ ਕੇ ਸ਼ਹਾਦਤ ਗੁਰੂ ਅਰਜਨ ਸਾਹਿਬ ਜੀ ਨੇ ਜਦੋਂ ਦੀ ਸਿਖਾਤੀ ਨੇ, ਜਦੋਂ ਦੀ ਛੋਟੇ ਸਾਹਿਬਜ਼ਾਦੇ ਨੇ ਉਹ ਨੀਂਹ ਭਰ ਦਿੱਤੀ ਹੋਈ ਹੈ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਉੱਥੇ ਜਾ ਕੇ ਮੱਥਾ ਕਿੱਦਾਂ ਟੇਕ ਆਉਂਦੇ ਪਰਿਵਾਰ ਸਮੇਤ ਜਾ ਕੇ bhagwant mann ਸਾਹਿਬ। ਇਹਨਾਂ ਨੂੰ ਯਾਦ ਨਹੀਂ ਆਉਂਦੀਆਂ ਬੇਅਦਬੀਆਂ? ਇਹ ਕਾਹਦੇ ਲਈ ਕੁਰਸੀ ਤੇ ਬੈਠੇ ਹੋ ਭਾਈ ਤੁਸੀਂ? ਯਾਰ ਕਾਨੂੰਨ ਵੀ ਨਹੀਂ ਬਣਾਉਣ ਜੋਗੇ ਜੇ ਤੁਸੀਂ, ਤੇ ਫਿਰ ਤੁਸੀਂ ਕਰਨਾ ਕੀ ਹੈ? ਹੋਰ ਪੰਜਾਬ ਨੇ ਤੁਹਾਡੇ ਕੋਲ ਲੈਣਾ ਕੀ ਜੇ ਤੁਸੀਂ ਇੱਕ ਗੁਰੂ ਗ੍ਰੰਥ ਸਾਹਿਬ ਜਾਂ ਧਾਰਮਿਕ ਗ੍ਰੰਥਾਂ ਦੇ ਵਾਸਤੇ ਇੱਕ ਕਾਨੂੰਨ ਵੀ ਨਹੀਂ ਬਣਾ ਸਕਦੇ? ਇੱਕ ਬੜੀ ਹੀ ਹੈਰਾਨੀਜਨਕ ਗੱਲ ਫਿਰ ਉਸ ਦਿਨ ਹੋਈ ਹੈ। ਚੇਤਨ ਸਿੰਘ ਜੋੜਾ ਮਾਜਰਾ, ਤੁਸੀਂ ਰਿਕਾਰਡਿੰਗ ਚਾਹੇ ਦੁਬਾਰਾ ਮੇਰੇ ਕੋਲ ਵੀ ਪਈ ਹੈ, ਉਹਦਾ ਕਲਿੱਪ ਪਿਆ। ਚੇਤਨ ਸਿੰਘ ਜੋੜਾ ਮਾਜਰਾ ਨੇ ਬੜੀ ਵਧੀਆ ਢੰਗ ਦੇ ਨਾਲ ਵਧੀਆ ਲਫ਼ਜ਼ਾਂ ਦੇ ਵਿੱਚ ਗੱਲ ਰੱਖੀ ਕਿ ਜੇ ਕੇਂਦਰ ਵਾਲੇ ਨਹੀਂ ਬਣਾਉਂਦੇ ਤੇ ਪੰਜਾਬ ਦਾ ਅਸੀਂ ਆਪਣਾ ਕਾਨੂੰਨ ਬਣਾ ਲਈਏ। ਤੇ ਜਿੱਦਾਂ ਉਹਨਾਂ ਨੇ ਗੱਲ ਖਤਮ ਕੀਤੀ ਤੇ ਆਪਣੇ ਸਪੀਕਰ ਸਾਹਿਬ ਜਿਹੜੇ ਕਿ ਬੜੇ ਹਨਾ ਉਸ ਹਲਕੇ ਤੋਂ ਆਉਂਦੇ ਨੇ ਜਿੱਥੇ ਬਰਗਾੜੀ, ਜਿੱਥੇ ਸਟੇਜਾਂ ਤੇ ਖੜੇ ਹੋ ਹੋ ਕੇ ਬੜੇ ਬੜੇ ਹੱਥ ਜੋੜ ਕੇ ਇਹਨਾਂ ਨੇ ਦਾਅਵੇ ਕੀਤੇ, ਉਸ ਦੇ ਉੱਤੇ ਇੱਕ ਕਮੈਂਟ ਨਹੀਂ ਕਿਸੇ ਦਾ ਆਇਆ। ਪੂਰੇ ਹਾਊਸ ਚੋਂ ਸਪੀਕਰ ਸਾਹਿਬ ਸਮੇਤ ਕਿਸੇ ਦਾ ਕਮੈਂਟ ਨਹੀਂ ਆਇਆ। ਉਸ ਗੱਲ ਨੂੰ ਇਦਾਂ ਇਗਨੋਰ ਕਰ ਦਿੱਤਾ ਗਿਆ ਵੀ ਜਿੱਦਾਂ ਟੋਬੇ ਤੇ ਮਿੱਟੀ ਪਾਉਣ ਦੀ ਡਿਮਾਂਡ ਰੱਖੀ ਹੈ ਉਹਨੇ। ਹਾਊਸ ਦੇ ਵਿੱਚੋਂ ਕੋਈ ਬੋਲਿਆ? ਐਲਓਪੀ ਬੋਲਿਆ? ਆਪੋਜੀਸ਼ਨ ਵਾਲੇ ਬੋਲੇ? ਤੇ ਆਲੀ ਸਾਹਿਬ ਬੋਲੇ? ਕੋਈ ਬੋਲਿਆ? ਤੇ ਇਦਾਂ ਅਗਲਾ ਅਨਾਉਂਸਮੈਂਟ ਹੋ ਗਈ ਵੀ ਅਗਲਾ ਸਵਾਲ ਜੀ। ਤੇ ਜਿੱਦਣ ਸ਼ੈਰੀ ਕਲਸੀ ਬੋਲੇ ਨੇ, ਅਸੀਂ ਸੋਚਿਆ ਸੀ ਵੀ ਚਲੋ ਸ਼ੈਰੀ ਕਲਸੀ ਹੁਣ ਇੱਕ ਨਾਂ ਆ ਨਾ ਰੂਲਿੰਗ ਪਾਰਟੀ ਦੇ ਪੰਜਾਬ ਦੇ ਐਕਟਿੰਗ ਪ੍ਰਧਾਨ, ਸੈਕੰਡ ਟੂ ਅਮਨ ਅਰੋੜਾ, ਉਹ ਬੋਲੇ ਨੇ ਤੇ ਚਲੋ ਇਹਦੇ ਤੇ ਸ਼ਾਇਦ, ਕਿਉਂਕਿ ਸਪੀਕਰ ਸਾਹਿਬ ਤੋਂ ਬਹੁਤ ਆਸਾਂ ਨੇ ਸਿੱਖ ਜਗਤ ਨੂੰ, ਸਿੱਖਾਂ ਨੂੰ ਲੱਗਦਾ ਕਿ ਸਾਡਾ ਭਰਾ ਬੈਠਾ ਉੱਥੇ। ਪਰ ਜਦੋਂ ਉਹ ਭਰਾ ਇਦਾਂ ਪਾਸਾ ਫੇਰ ਜਾਂਦਾ ਨਾ, ਤੇ ਫਿਰ ਸਾਨੂੰ ਹੀ ਪਤਾ ਵੀ ਸਾਡੇ ਤੇ ਕੀ ਗੁਜ਼ਰਦੀ ਹੈ।
ਜਦ ਤੱਕ ਆਪਾਂ ਗੁਰੂ ਦੇ ਨਹੀਂ ਹੋ ਪਾਵਾਂਗੇ ਨਾ, ਮੈਂ ਸਾਰੇ ਹੀ ਉਹਨਾਂ MLA ਨੂੰ ਬੇਨਤੀਆਂ ਕਰਦਾ, ਇਹ ਹਸ਼ਰ ਮਾੜਾ ਹੋਣਾ ਜੇ, ਤੁਹਾਡਾ ਵੀ ਹੋਣਾ, ਸਾਡਾ ਤਾਂ ਹੋ ਹੀ ਰਿਹਾ, ਅਸੀਂ ਤਾਂ ਰੋਜ਼ ਮਰਦੇ ਹਾਂ। ਇੱਕ ਸੱਚਾਈ ਆ, ਅਸੀਂ ਰੋਜ਼ ਮਰਦੇ ਹਾਂ। ਉਹ ਉੱਤੇ ਮਰਦਾ ਪਿਆ, ਅਸੀਂ ਥੱਲੇ ਮਰਦੇ ਪਏ ਹਾਂ। ਜਦੋਂ ਕਿਤੇ ਫੋਨ ਆ ਜਾਂਦਾ ਨਾ ਵੀ ਭਾਈ ਗੁਰਜੀਤ ਸਿੰਘ ਨੂੰ ਆਹ ਹੋ ਗਿਆ, ਹੁਣ ਅਸੀਂ ਉਸ ਵੇਲੇ ਕਰ ਕੀ ਸਕਦੇ ਹੁੰਦੇ ਹਾਂ? ਹੁਣ ਸੱਚਾਈਆਂ ਦੱਸੀਏ ਤੁਹਾਨੂੰ, ਜਿੱਦਣ ਉਹ ਬੇਹੋਸ਼ ਹੋਇਆ ਨਾ ਉੱਤੇ, DSP ਥੱਲਿਓਂ ਕਹਿੰਦਾ ਵੀ ਉਹਦਾ ਰਿਵਾਲਵਰ ਫੜ ਲਿਆ ਉਹ ਥੱਲੇ, ਬਾਕੀ ਅਸੀਂ ਆਪੇ ਸਾਂਭ ਲਾਂਗੇ। ਇਹ ਪ੍ਰਸ਼ਾਸਨ ਹੈ, ਉਹ ਮਰਦਾ ਤੇ ਮਰਨ ਦਿਓ। ਇੱਥੋਂ ਤੱਕ ਉਹਨਾਂ ਨੇ ਕਿਹਾ ਵੀ ਉਹਨੂੰ ਕਿਸੇ ਢੰਗ ਨਾਲ, ਬਾਅਦ ਚ ਵੀ ਕਹਿੰਦੇ ਵੀ ਉਹਨੂੰ ਬੇਹੋਸ਼ ਕਰ ਦਿਓ, ਜਿੰਨੇ ਪੈਸੇ ਚਾਹੀਦੇ ਲੈ ਲਓ, ਇਹਨੂੰ ਬੇਹੋਸ਼ ਕਰਕੇ ਅਸੀਂ ਥੱਲੇ ਲਾਹ ਲੈਂਦੇ ਹਾਂ। ਭਾਈ ਉਹ ਮੰਗਦਾ ਕੀ ਪਿਆ? ਉਹ ਇਹ ਤਾਂ ਸੋਚ ਲਓ ਮੰਗਦਾ ਕੀ ਪਿਆ। ਮੈਂ ਇਸ ਮੌਕੇ ਧੰਨਵਾਦ ਕਰਦਾ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਦਾ, ਜਿਹੜੇ ਆਪਣੇ ਪੱਧਰ ਤੇ ਉੱਥੇ ਪਹੁੰਚੇ ਤੇ ਸਰਕਾਰ ਨੂੰ ਵੀ ਉਹਨਾਂ ਨੇ ਕਿਹਾ। ਤੇ ਕੱਲ ਸਾਡੀ ਮੀਟਿੰਗ ਜਦੋਂ ਹੋਈ ਹੈ ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਉਹਨਾਂ ਦੇ ਨਾਲ ਕਾਫੀ 1 ਘੰਟਾ ਅਸੀਂ ਇਹੀ ਇਸੇ ਮਸਲਿਆਂ ਤੇ ਡਿਸਕਸ਼ਨ ਕੀਤੀ ਹੈ, ਹੁਕਮਨਾਮਿਆਂ ਦੇ ਮਸਲੇ ਤੇ ਤੇ ਇਹ ਮਸਲੇ ਤੇ। ਉਹ ਕਹਿੰਦੇ ਲੋੜ ਪਈ ਤੇ ਮੈਂ ਫਿਰ ਜਾਵਾਂਗਾ, ਅਸੀਂ ਮੋਰਚੇ ਨੂੰ ਤਗੜਿਆ ਕਰਾਂਗੇ। ਕਿਉਂ ਨਹੀਂ ਕਾਨੂੰਨ ਬਣਾ ਰਹੀ ਸਰਕਾਰ? ਇਹ ਸਰਕਾਰ ਨੂੰ ਜਵਾਬ ਦੇਣਾ ਪਏਗਾ। ਤੇ ਵੱਡੇ ਪੱਧਰ ਤੇ ਇਹ ਮਤ ਸਮਝੋ ਕਿ ਇਹ ਗੱਲ ਸ਼ਾਂਤ ਹੈ ਜਾਂ ਕੋਈ ਉਹ ਹੁਣ ਵੱਧ ਤੋਂ ਵੱਧ ਮਾਰੀ ਜਾਊਗਾ ਨਾ। ਤੇ ਜਿੱਥੇ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪੜ ਰਹਿੰਦੇ ਨੇ, ਤਸਵੀਰ ਬਦਲਦੀ ਕੌਮਾਂ ਦੀ। ਇਹ ਤਸਵੀਰਾਂ ਬਦਲਦੀਆਂ ਹੁੰਦੀਆਂ ਜੇ, ਇਹ ਸ਼ਹਾਦਤਾਂ ਕਦੀ ਵੀ ਅਜਾਈਂ ਨਹੀਂ ਗਈਆਂ। ਮੈਂ ਤੁਹਾਡੇ ਚੈਨਲ ਦੇ ਰਾਹੀਂ ਬੇਨਤੀ ਕਰਦਾ, ਫਿਰ ਬੇਨਤੀ ਕਰਦਾ, ਅਸੀਂ ਕਹਿ ਲਓ ਅਜੇ ਵੀ ਸਾਨੂੰ ਉਮੀਦ ਹੈ ਕਿ ਸ਼ਾਇਦ ਇਹਨਾਂ ਦੀ ਜ਼ਮੀਰ ਜਾਗ ਪਏ, ਨਹੀਂ ਤੇ ਮੈਂ ਤਾਂ ਇਹ ਵੀ ਬੇਨਤੀ ਕਰਦਾ ਵੀ ਹਿਮਾਚਲ ਵਾਲੇ ਅਫਸਰਾਂ ਨੂੰ ਸੱਦ ਲਓ 4 ਦਿਨ, ਉਹਨਾਂ ਨੂੰ ਪੁੱਛ ਲਓ ਜੇ ਤੁਹਾਨੂੰ ਨਹੀਂ ਸਮਝ ਆ ਰਹੀ ਵੀ ਪੰਜਾਬ ਸਰਕਾਰ ਕਿੱਦਾਂ ਕਾਨੂੰਨ ਬਣਾ ਸਕਦੀ, ਉਹਨਾਂ ਨੂੰ ਪੁੱਛ ਲਓ ਭਈ ਹਿਮਾਚਲ ਵਾਲਿਓ ਤੁਸੀਂ ਕਿੱਦਾਂ ਬਣਾ ਲਿਆ। ਹੁੰਦਾ ਹੀ ਆ ਨਾ, ਅਫਸਰ ਇੱਕ ਦੂਜੇ ਦੇ ਨਾਲ ਹਮ ਰੁਤਬਾ ਦੇ ਨਾਲ ਫੋਨ ਤੇ ਗੱਲ ਕਰਕੇ ਪੁੱਛ ਲੈਂਦੇ ਆ, ਜਾਂ ਉਹਨਾਂ ਨੂੰ ਸੱਦ ਲਓ 2 ਦਿਨ, ਚਾਹੇ ਕੋਈ ਟੀ ਪਾਰਟੀ ਦੇ ਉੱਤੇ ਸੱਦ ਕੇ ਉਹਨਾਂ ਨੂੰ ਡਿਸਕਸ਼ਨ ਕਰ ਲਓ, ਪਰ ਕਾਨੂੰਨ ਬਣਾ ਦਿਓ, ਇਹ ਤੁਹਾਡਾ ਵੀ ਭਲਾ ਜੇ ਤੇ ਸਾਡਾ ਵੀ ਭਲਾ ਜੇ। ਧੰਨਵਾਦ ਜੀ।
ਬਹੁਤ ਸ਼ੁਕਰੀਆ ਜੀ। ਤਾਂ ਇਹਨਾਂ ਨੇ ਆਪਣੀ ਜ਼ੁਬਾਨੀ ਸਾਰੀਆਂ ਗੱਲਾਂ ਉਹ ਕੱਲੀਆਂ ਕੱਲੀਆਂ ਦੱਸ ਦਿੱਤੀਆਂ ਨੇ ਹੁਣ ਤੱਕ ਇਸ ਸੰਘਰਸ਼ ਦੇ ਵਿੱਚੋਂ ਨਿਕਲ ਕੀ ਰਿਹਾ, ਬੀਤ ਕੀ ਰਹੀ ਹੈ Gurjit Singh Khalsa ਦੇ ਉੱਤੇ ਤੇ ਉਹ ਕਿਹਨਾਂ ਲਈ ਖਾਤਰ ਬੈਠੇ ਨੇ, ਇਹ ਸਾਰੀਆਂ ਗੱਲਾਂ ਇਹਨਾਂ ਨੇ ਆਪਣੇ ਵਿਚਾਰ ਰੱਖ ਦਿੱਤੇ ਨੇ। ਹੁਣ ਦੇਖਣਾ ਹੈ ਸਰਕਾਰ ਇਸ ਮਾਮਲੇ ਦੇ ਉੱਤੇ ਕਦੋਂ ਸੁਹਿਰਦ ਹੁੰਦੀ ਹੈ ਤੇ ਕਦੋਂ ਅਮਲੀ ਰੂਪ ਦੇ ਵਿੱਚ ਕੋਈ ਵੱਡਾ ਫੈਸਲਾ ਲੈਂਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।